ਹਾਂਜੀ ਦਰਸ਼ਕ ਵੀਰੋ, ਵੀਡੀਓ ਆਪਾਂ ਕਰ ਲਈ ਸੀ ਵੀਰ ਦੀ। ਤੇ ਪਹਿਲਾਂ ਜਿਹੜੀ ਪਿਛਲੀ ਵਾਰ ਕਬੂਤਰ ਦਿਖਾਏ ਸੀ, ਉਹ 'ਚ ਥੋੜ੍ਹੀ ਜਿਹੀ ਆਵਾਜ਼ ਦੀ ਪ੍ਰੋਬਲਮ ਆ ਗਈ ਸੀ। ਤੇ ਆਹ ਹੁਣ ਦੁਬਾਰੇ ਆਇਆ ਤੇ ਮੈਂ ਦੁਬਾਰੇ ਕਰਕੇ ਦੇਖਦੇ ਆਂ ਆਪਾਂ ਵੀ ਜਿਹੜਾ ਕੁਛ ਵੀ, ਜਿਵੇਂ ਵੀ ਉਹ 'ਚ ਮਾੜਾ ਜਿਹਾ ਬਸ ਆਵਾਜ਼ ਦੀ ਪ੍ਰੋਬਲਮ ਸੀ, ਵੈਸੇ ਕਬੂਤਰ ਸਾਰੇ ਸਹੀ ਦਿਖਾਏ ਗਏ ਸੀ। ਤੇ ਹੁਣ ਉਹ ਦੁਬਾਰੇ ਕਬੂਤਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆਂ ਅਸੀਂ। ਤੇ ਮੇਰੇ ਨਾਲ ਬਾਈ ਅਰਮਾਨ ਕਰਤਾਰਪੁਰ ਤੇ ਨਾਲ ਭਰਾ ਸਾਡਾ ਮੌਜੂਦਾ ਸਰਪੰਚ, ਕੀ ਨਾਂ ਸੀ ਬਾਈ ਦਾ?
ਗੁਰਸੇਵਕ।
ਗੁਰਸੇਵਕ ਸਿੰਘ। ਤੇ ਹੁਣ ਇਹ ਭਰਾ ਦੋਨੇ ਇਕੱਠੇ ਕਬੂਤਰ ਉਡਾਉਂਦੇ ਆ ਇੱਥੇ। ਉਹ ਵੀਰ ਦਾ ਨਾਂ ਕੀ ਸੀ?
ਲਖਵਿੰਦਰ ਲੱਖੀ।
ਲਖਵਿੰਦਰ ਸਿੰਘ ਲੱਖੀ। ਤੇ ਨਾਲ ਸਾਡਾ ਭਰਾ ਤਰਨੀ ਨੰਗਲ, ਉਹ ਉਸ ਦਿਨ ਤਾਂ ਸੀਗਾ, ਅੱਜ ਨਹੀਂ ਹੈਗਾ ਭਰਾ। ਤੇ ਨਾਲ ਸਿੰਘਾਂ ਵਾਲੀ ਸਲੌਦੀ ਤੋਂ ਗੋਗੀ, ਤੇ ਉਹ ਵੀ ਭਰਾ ਹੋ ਸਕਿਆ ਤਾਂ ਮੈਂ ਵੀਡੀਓ ਚਲਾ ਦੂੰ ਉਹਨਾਂ ਦੀ ਉੱਪਰਲੇ ਪਾਸੇ। ਤੇ ਹੁਣ ਤੁਹਾਨੂੰ ਦਿਖਾਉਣੇ ਆ ਕਬੂਤਰ ਬਾਈ, ਤੇ ਬਣੇ ਰਹੋ ਮੇਰਾ ਭਰਾ ਜੀ। ਇਹ ਦੱਸੀਂ ਵੀਰੇ ਕਿਹੜਾ?
ਇਹ ਬਾਈ ਆਪਣਾ ਜੱਸੀ ਆ ਭਰਾ ਮਲੀਪੁਰ ਤੋਂ। ਉਹਦੇ ਘਰੋਂ ਆਇਆ ਕਬੂਤਰ ਬਾਈ ਵੱਡਾ ਇਹ। ਹਾਂਜੀ।
ਇਹ ਬਾਜ਼ੀਆਂ ਜਿੱਤੇ ਵੀ ਦਿਖਾ ਰਹੇ ਹੋ ਕਿ ਇਕੱਲੇ ਵੱਡੇ ਹੀ ਨੇ?
ਇਹ ਵੱਡਾ ਵਿੱਚ ਜਿੱਤੇ ਹੋਏ ਵੀ ਦਿਖਾਵਾਂਗੇ ਬਾਈ। ਇਹ ਜਾਣੀ ਮੇਨ ਬਰੀਡਰ ਆ ਗਏ ਕਬੂਤਰ ਜਿਹੜੇ ਉਹ ਨੇ।
ਓਕੇ।
ਹਾਂਜੀ।
ਸਹੀ ਹੈ ਵੀਰੇ। ਇਹ ਡਾਇਰੈਕਟ ਉਧਰੋਂ ਆਇਆ ਹੋਇਆ ਕਿ ਬੱਚਾ ਤੁਹਾਡੇ ਕੋਲੇ?
ਨਹੀਂ, ਵੱਡਾ ਹੀ ਕਬੂਤਰ ਆਇਆ ਬਾਈ। ਆਪਣਾ ਵਧੀਆ ਪਿਆਰ ਆ ਭਰਾ ਨਾਲ। ਤੇ ਆਪਣਾ ਸਾਡਾ ਲੈਣ ਦੇਣ ਹੈਗਾ।
ਓਕੇ।
ਪੰਜ ਚਾਰ ਘਰਾਂ ਨਾਲ ਹੀ ਆਪਣਾ ਕਬੂਤਰਾਂ ਦਾ ਲੈਣ ਦੇਣ, ਬਾਹਲਾ ਨਹੀਂ ਹੈਗਾ। ਬਸ ਉੱਥੋਂ ਸਾਡੇ ਆ ਵੀ ਜਾਂਦੇ ਕਬੂਤਰ ਤੇ ਅਸੀਂ ਵੀ ਇੱਥੋਂ ਵੀ ਲੈ ਜਾਂਦੇ ਜੀ।
ਓਕੇ, ਹੈ ਕਿਹੜਿਆਂ ਚੋਂ ਇਹ?
ਇਹ ਕਬੂਤਰ ਬਾਈ ਮਾਹੂਆਂ ਵਾਲੇ ਕਬੂਤਰ ਵੱਜਦੇ ਆ, ਮਾਹੂਆਂ ਵਾਲੇ ਕਬੂਤਰ ਕਹਿ ਦਿੰਦੇ ਆ ਅਸੀਂ ਤਾਂ ਇਹਨਾਂ ਨੂੰ। ਹਾਂ ਜੀ।
ਓਕੇ, ਸਹੀ ਹੈ ਬਾਈ। ਕੀ ਇਹ ਆਪਾਂ ਮਲੀਪੁਰ ਤੋਂ ਆਇਆ ਵਾ ਨਾ?
ਮਲੀਪੁਰ ਤੋਂ ਜੱਸੀ ਭਰਾ ਆਪਣਾ।
ਓਕੇ।
ਹਾਂਜੀ, ਹਾਂ।
ਸਹੀ ਹੈ ਬਾਈ। ਓਕੇ, ਲਿਓ ਜੀ ਅਗਲਾ ਦਿਖਾ। ਫੜੀਂ ਛੋਟੇ ਭਾਈ।
ਆਹ ਕਬੂਤਰ ਆ ਬਾਈ ਕੁਲਦੀਪ ਆਪਣਾ ਜਿਹੜਾ ਸ਼ੰਕਰ ਉੱਡਿਆ ਸੀ, ਜਿਹੜਾ ਆਪਾਂ ਵੀਡੀਓ ਦੇ ਵਿੱਚ ਦੱਸਿਆ ਨਾ, 2 ਘੰਟੇ ਕੱਲੇ ਨੂੰ ਕੱਲਾ ਚੱਲਿਆ, ਉਹ ਕਬੂਤਰ ਆ ਬਾਈ ਇਹ।
ਵੀਡੀਓ 'ਚ ਵੀ ਜ਼ਿਕਰ ਹੋਇਆ ਉਹਦਾ। ਕਿਹਦਾ ਸੀ ਨਾਲ ਕਬੂਤਰ, ਕਿਹਦਾ ਸੀ ਇੱਥੇ?
ਉਹ ਮੁੰਡਾ ਭਰਾ ਆਪਣਾ, ਉਹ ਭੁੱਟੇ ਤੋਂ ਨੇ, ਤੇ ਬਾਈ ਗੁਰਦੀਪ ਆਸੀ ਹੋਣੇ। ਉਹਨਾਂ ਦਾ ਕਬੂਤਰ ਸੀਗਾ।
ਓਕੇ।
ਤੇ ਉਹਨਾਂ ਦਾ ਫਸਟ ਰਿਹਾ ਸੀ, ਇਹ ਸੈਕੰਡ ਰਿਹਾ ਸੀ।
ਓਕੇ, ਇਹ ਕਿਹੜਿਆਂ ਚੋਂ ਬਾਈ, ਕੀ ਬਰੀਡ ਆ?
ਇਹ ਕਬੂਤਰ ਬਾਈ ਤਾਰੀ ਵਾਲੇ ਕਬੂਤਰਾਂ ਦਾ।
ਤਾਰੀ ਕਿਹੜੇ ਬਾਈ, ਲੀਲਾ?
ਬਹਿਣੀਵਾਲ ਤੋਂ।
ਸੌਰੀ।
ਹਾਂਜੀ, ਹਾਂ।
ਬਹਿਣੀਵਾਲ ਤੋਂ। ਤਾਰੀ ਬਹਿਣੀਵਾਲ ਤੇ ਬਾਈ ਰਾਜਨ ਬਹਿਣੀਵਾਲ ਇੱਕੋ ਹੀ ਪਿੰਡ ਨੇ ਵੀਰੇ। ਤੇ ਜ਼ਿਆਦਾਤਰ ਬਾਈ ਕੋਲੇ ਤਾਰੀ ਦੇ ਕਬੂਤਰ ਵੀ ਨੇ ਤੇ ਬਾਈ ਉਸਤਾਦ ਵਾਲੇ ਵੀ ਕਬੂਤਰ ਰੱਖਦਾ ਕੋਲ ਨਾਲ ਨੇ ਇਹਦੇ। ਹਾਂਜੀ। ਹੋਰ ਕਿਹੜੇ ਕਿਹੜੇ ਕਬੂਤਰ ਨੇ ਆਪਣੇ ਕੋਲ?
ਕਬੂਤਰ ਬਾਈ ਆਪਣੇ ਕੋਲ ਚਾਰ ਪੰਜ ਘਰਾਂ ਤੋਂ ਆ, ਇੱਕ ਤਾਂ ਬਾਈ ਤਾਰੀ ਵਾਲੇ ਕਬੂਤਰ ਆ, ਤੇ ਬਾਈ ਤਲਵਿੰਦਰ ਵਾਲੇ ਆ, ਤੇ ਬਿੱਟੂ ਬਾਬਾ ਜੀ ਧਮੋਟ ਵਾਲੇ ਕਬੂਤਰ ਹੈਗੇ ਆਪਣੇ ਕੋਲੇ ਜੀ। ਤੇ ਇੱਕ ਗੁਰਬਾਜ ਆ ਮੁੰਡਾ ਲਹਿਰੇ ਤੋਂ ਜੀ।
ਓਕੇ।
ਉਹਨਾਂ ਦੇ ਘਰੋਂ ਵੀ ਕਬੂਤਰ ਆਇਆ। ਹਾਂਜੀ ਹਾਂ।
ਓਕੇ। ਜ਼ਿਆਦਾ ਬਾਈ ਕਿਹੜੇ ਚੰਗੇ ਲੱਗੇ ਤੁਹਾਨੂੰ? ਕਿਹੜੇ ਵਧੀਆ ਉੱਡਦੇ?
ਬਾਈ ਜ਼ਿਆਦਾ ਤਾਂ ਆਪਣਾ ਧਮੋਟ ਵਾਲੇ ਕਬੂਤਰਾਂ ਨੂੰ ਆਪਾਂ ਚੰਗੇ ਮੰਨਦੇ।
ਹਾਂ, ਕਾਰਨ?
ਕਾਰਨ ਕੀ, ਇੱਕ ਤਾਂ ਉਹ ਜਾਂਦੇ ਨਹੀਂ ਬਾਈ ਕਬੂਤਰ ਉਹ। ਹਾਂ। ਠੀਕ ਆ ਜੀ। ਦੂਜੇ ਨੰਬਰ ਤੇ ਸਾਡੇ ਪਿੰਡ ਹੈਗੇ ਛੋਟੇ, ਉਸ ਹਿਸਾਬ ਨਾਲ ਬਣਾਇਆ ਹੋਇਆ।
ਹਾਂ, ਤੁਹਾਡਾ ਏਰੀਆ ਇਧਰਲੇ ਪਾਸੇ ਛੋਟੇ ਨੇ। ਓਕੇ।
ਤੇ ਆਹ ਵੀ ਕਬੂਤਰ ਚੰਗੇ ਆ, ਇਹ ਵੀ ਉਡਾਵੇ ਵੱਧ ਆ ਬਾਈ ਥੋੜ੍ਹੇ ਜਿਹੇ। ਆਪਾਂ ਮੰਨਦੇ ਆਂ 12-1 ਵਜੇ ਤੱਕ ਜਿਹੜਾ ਕਬੂਤਰ ਘਰੇ ਬਹਿ ਜਾਵੇ, ਉਹ ਸਹੀ ਮੰਨਦੇ ਆ।
ਓਕੇ।
ਹਾਂਜੀ ਹਾਂ।
ਸਹੀ ਹੈ ਬਾਈ, ਲਿਆਓ ਜੀ ਅਗਲਾ। ਫੜ ਕੇ ਰੱਖ ਲਿਆ ਕਰੋ ਵੀਰੇ ਅਗਲਾ ਨਾਲ ਹੀ। ਬਾਈ ਨੇ ਦੱਸ ਹੀ ਦੇਣਾ ਹੁੰਦਾ ਕਿਹੜਾ।
ਆਹ ਕਬੂਤਰ ਆ ਬਾਈ ਵੱਡਾ ਆਪਣਾ, ਜਿਹੜਾ ਤੁਹਾਨੂੰ ਦੱਸਿਆ ਨਾ ਕੱਲਾ ਜਿੱਤਿਆ ਕਬੂਤਰ ਆਪਣਾ ਪਾਲਦੀ ਪਿੰਡ। ਇਹ ਉਹ ਕਬੂਤਰ ਆ ਬਾਈ।
ਸ਼ਾਮਾ ਇਹ?
ਸਾਮਾ ਬਾਈ।
ਓਕੇ, ਉੱਥੇ ਕੀ ਰਿਜ਼ਲਟ ਸੀ?
ਉੱਥੇ ਫਸਟ ਰਿਹਾ ਬਾਈ ਇਹ।
ਇਨਾਮ ਵਗੈਰਾ ਕੀ ਸੀ ਉੱਥੇ?
ਇਨਾਮ ਉੱਥੇ ਸੀਗੇ, ਪੈਸੇ ਸੀਗੇ ਬਾਈ, ਬਾਕੀ ਕੱਪ ਸੀਗੇ। ਹਾਂਜੀ ਹਾਂ।
ਓਕੇ, ਇਹ ਕਿਹੜਾ ਜਲੰਧਰ ਦਾ ਏਰੀਆ ਦਾ ਪਾਲਦੀ ਵਾਲਾ?
ਪਾਲਦੀ ਹੁਸ਼ਿਆਰਪੁਰ ਏਰੀਆ ਬਾਈ।
ਓਕੇ।
ਹਾਂਜੀ।
ਹੁਸ਼ਿਆਰਪੁਰ ਚ। ਸਹੀ ਹੈ ਬਾਈ। ਇਹ ਲਾਲ ਚੀਨਾ ਕਿਵੇਂ ਹੋਇਆ ਤੁਹਾਡੇ ਕੋਲ?
ਇਹ ਨਹੀਂ ਬਾਈ, ਤਾਰੀ ਵਾਲੇ ਕਬੂਤਰਾਂ ਦੀ ਹੈ। ਅੱਛਾ। ਵੱਡਾ ਜੋੜਾ ਆਇਆ ਸੀ ਆਪਣੇ ਕੋਲੇ। ਬਾਈ ਤਾਰੀ ਨੇ ਮੈਨੂੰ ਕਿਹਾ ਸੀ, ਕਹਿੰਦਾ ਵੀ ਜਿੰਨੇ ਇਹ ਜੋੜੇ ਦੇ ਹੋਏ ਤਾਂ ਸਾਰੇ ਹੀ ਰੱਖ ਲਈਂ।
ਓਕੇ।
ਯਾਨੀ ਉਹ ਇੰਨਾ ਕੁ ਤਕੜਾ ਰਿਜ਼ਲਟ ਸੀ ਉਹ ਜੋੜੇ ਦਾ। ਹਾਂ। ਤੇ ਮੈਂ ਫਿਰ ਵੀ ਇੱਕ ਛੱਡ ਕੇ ਦੇਖਿਆ। ਹਾਂ। ਉਹ ਪਿੰਡ ਦੀ ਵੋਟ ਸੀ ਬਾਈ 500 ਸਾਰੀ। ਤੇ ਅੱਧੇ ਪਿੰਡ ਤੇ ਉੱਡਿਆ ਕਬੂਤਰ। ਸਾਰਾ ਦਿਨ ਇੱਕ ਟੱਕ ਤੇ ਉੱਡਦਾ ਰਿਹਾ।
ਇਹ ਸ਼ਾਮਾ ਆਪ ਆ ਹੋਏ?
ਆਪ ਹੋਏ।
ਓਕੇ।
ਤੇ ਪਿਛਲੇ 2023 ਚ ਜਿੱਤਿਆ ਜੀ।
ਇਹ ਹੈ ਕਿਹੜੇ ਨੇ ਬਾਈ ਕਬੂਤਰ ਇਹ?
ਇਹ ਕਬੂਤਰ ਬਾਈ ਤਾਰੀ ਕਹਿੰਦਾ ਹੁੰਦਾ ਬਾਈ, ਮਿੱਕੀ ਵਾਲੇ ਕਬੂਤਰ ਕਹਿ ਦਿੰਦੇ ਆ। ਬਾਈ ਗਾਮੀ ਵਾਲੇ।
ਓਕੇ।
ਹਾਂ।
ਉਹ ਬਲੱਡ ਹੈਗਾ ਇਹਨਾਂ 'ਚ।
ਹਾਂਜੀ, ਹਾਂਜੀ।
ਓਕੇ ਬਾਈ ਜੀ।
ਇਹ ਰੱਤੇ ਵੀ ਕੱਢ ਜਾਂਦੇ ਆ। ਲਾਲ ਰੱਤੇ ਵੀ ਕੱਢਦੇ ਆ। ਲਾਲ ਚੀਨੇ ਵੀ ਰਹਿ ਜਾਂਦੇ ਆ।
ਓਕੇ।
ਹਾਂਜੀ।
ਸਹੀ ਹੈ ਬਾਈ। ਬਾਅਦ ਚ ਹੁੰਦੇ ਆ ਕਿ ਪਹਿਲਾਂ?
ਪਹਿਲਾਂ ਰੱਤੇ ਹੁੰਦੇ ਆ, ਫਿੱਕੇ ਰੱਤੇ ਜੇ। ਹਾਂ। ਬਾਅਦ ਵਿੱਚ ਲਾਲ ਚੀਨੇ ਰਹਿ ਜਾਂਦੇ ਆ।
ਓਕੇ, ਪਹਿਲਾਂ ਰੱਤੇ ਹੁੰਦੇ ਆ।
ਹਾਂਜੀ।
ਸਹੀ ਹੈ ਬਾਈ। ਇਹ ਦੱਸਿਓ ਜੀ।
ਇਹ ਕਬੂਤਰ ਬਾਈ ਆਪਣੇ ਗੁਰਸੇਵਕ ਜਿਹੜਾ ਸਰਪੰਚ ਆ ਆਪਣਾ ਭਰਾ ਨਾਲ ਆ। ਇਹ ਨਾਲੇ ਕਬੂਤਰਾਂ ਦਾ ਪੁਰਾਣੇ ਕਬੂਤਰ ਆਉਂਦੇ ਆ ਚੱਲੇ ਆ। ਇਹਨਾਂ ਦਾ ਵੀ ਬਹੁਤ ਤਕੜਾ ਰਿਜ਼ਲਟ ਆ।
ਇਹਨਾਂ ਦੇ ਘਰੋਂ ਹੀ ਆ ਬਾਈ ਦਾ?
ਹਾਂ, ਇਹ ਘਰੋਂ।
ਓਕੇ।
ਹਾਂਜੀ ਹਾਂ, ਇਹ ਕਬੂਤਰ ਜਾਣੀ ਪੁਰਾਣੇ ਹੀ ਕਬੂਤਰ ਸਾਡੇ ਇਕੱਠੇ ਹੀ ਹੋ ਗਏ, ਪੁਰਾਣੇ ਰੱਖੇ ਨੂੰ ਬਹੁਤ ਟਾਈਮ ਹੋ ਗਿਆ। ਇਹਨਾਂ ਕੋਲ ਪੁਰਾਣਾ ਚੱਲਿਆ ਆਉਂਦਾ ਕਬੂਤਰ, ਇਹਦੀ ਧੀ ਵੀ ਕਈ ਵਾਰੀ ਜਿੱਤੀ ਇੱਕ ਸਾਲ। ਤੇ ਆਪ ਬਹੁਤ ਚੰਗਾ ਉੱਡਿਆ ਸੀ, ਫਿਰ ਰੱਖ ਲਿਆ ਸੀ।
ਓਕੇ, ਆਪ ਵੀ ਛੱਡਿਆ ਕਿਤੇ?
ਨਹੀਂ, ਆਪ ਨਹੀਂ ਛੱਡਿਆ ਜੀ ਬਾਈ।
ਕਿਵੇਂ ਉੱਡਦੀ ਆ ਲਾ ਦੇ?
ਇਹ ਉੱਡਦੇ ਆ ਜਿਵੇਂ ਉੱਡਦੇ ਆ ਅਧਿਕਾਰੇ ਚ। ਇਹ ਲਾਮ ਨੂੰ ਵੱਧ ਚੰਗੇ ਉੱਡਦੇ ਆ ਬਈ। ਹਾਂ, ਨੀਵੇਂ ਨੀਵੇਂ ਜ਼ੋਰ ਬਹੁਤ ਲਾਉਂਦੇ, 2-2 ਘੰਟੇ ਥੱਲੇ ਫਿਰਦੇ ਰਹਿੰਦੇ।
ਲੱਗਿਆ ਹੋਇਆ ਕਿਹਦੇ ਨਾਲ?
ਇਹ ਆਪਣੇ ਕਬੂਤਰ ਆਪਣੇ ਧਮੋਟ ਵਾਲਿਆਂ ਨਾਲ ਪਾਇਆ ਹੋਇਆ ਬਈ। ਬਿੱਟੂ ਬਾਬਾ ਜੀ ਵਾਲਾ।
ਧਮੋਟ ਵਾਲਾ ਬਲੱਡ ਲਗਭਗ ਕਿਹੜੇ ਨਾਲ ਵਧੀਆ ਸਹੀ ਹੁੰਦਾ ਬਾਈ?
ਤਕਰੀਬਨ
ਕਿ ਸਾਰਿਆਂ ਨਾਲ ਸੈੱਟ ਬਹਿੰਦਾ?
ਬਹਿਣੀਆਂ ਵਾਲੇ ਕਬੂਤਰਾਂ ਨਾਲ ਵੀ ਪਾਉਂਦੇ ਆ ਤੇ ਇਹਨਾਂ ਨਾਲ ਵੀ ਪਾਉਂਦੇ ਆ। ਤੇ ਚੱਕਰ ਪਤਾ ਕੀ ਆ, ਉਹ ਕਬੂਤਰ ਬਾਈ, ਇਹ ਕਬੂਤਰ ਥੋੜੇ ਉਡਾਵੇ ਆ ਜਾਂਦੇ ਆ, ਉਹ ਦਰਮਿਆਨੇ ਆ ਜਾਂਦੇ ਆ, ਜਾਂਦੇ ਨਹੀਂ ਹੈਗੇ।
ਉਹ ਲੈਵਲ ਚ ਕਰ ਲੈਂਦੇ।
ਹਾਂਜੀ ਹਾਂ।
ਓਕੇ, ਤਾਂ ਸੈੱਟ ਬਹਿੰਦਾ ਇਹਨਾਂ ਦਾ?
ਬਹੁਤ ਸੈੱਟ ਬਹਿੰਦਾ ਬਾਈ।
ਓਕੇ।
ਹਾਂ, ਜਿਵੇਂ ਅਸੀਂ ਇਹਨਾਂ ਨੂੰ ਬਾਬੇ ਧੰਨੇ ਵਾਲੇ ਕਬੂਤਰ ਕਹਿ ਦਿੰਦੇ ਆ।
ਉਹ ਲਾਲ ਚੀਨੇ ਚ ਆ
ਦੇਖ ਕੇ ਕਹਿ ਦਿੰਦੇ ਆ ਜਾਣੀ।
ਰੰਗ ਰੂਪ ਤੋਂ ਕਹਿੰਦੇ।
ਹਾਂਜੀ ਹਾਂ।
ਓਕੇ।
ਤੇ ਆਹ ਬਾਈ ਟੀਰਾ ਕਬੂਤਰ ਆ ਇਹ। ਇਹ ਵੀ ਧਮੋਟ ਵਾਲੇ ਕਬੂਤਰਾਂ ਦਾ ਆ ਜਾਂਦਾ ਬਾਈ।
ਦਿਖਾਈਂ ਅੱਖ ਦੀ।
ਇਹ ਟੀਰੇ ਬਾਅਦ ਚ ਹੌਲੀ ਹੌਲੀ ਕਈ ਵਾਰ ਸਾਹ ਅੱਖੇ ਵੀ ਹੋ ਜਾਂਦੇ ਆ ਇਹ। ਰੰਗ, ਅੱਖਾਂ ਦਾ ਰੰਗ ਬਦਲੀ ਜਾਂਦਾ।
ਬਦਲਦੇ ਆ ਇਹ, ਜਿਹੜਾ ਅੱਖ ਦਾ ਰੰਗ ਬਦਲਦਾ ਉਹ ਬਦਲੂ ਹੀ ਬਦਲੂ।
ਹਾਂਜੀ ਹਾਂ।
ਇਹ ਮੇਰੇ ਖਿਆਲ ਆ ਬਾਈ ਮੀਰਾ ਵਾਲਾ ਦਾ ਬਾਪੂ ਵਾਲਿਆਂ ਚੋਂ ਤੇ ਧਮੋਟ ਵਾਲਿਆਂ ਚੋਂ, ਇਹਨਾਂ ਦੋਨਾਂ ਚੋਂ ਹੀ ਇਹ ਚੀਜ਼ ਹੈ ਨਾ?
ਹਾਂਜੀ ਹਾਂ, ਇਹ ਉਹੀ ਕਬੂਤਰ ਆ ਜਾਂਦੇ ਆ।
ਇਹ ਦੋਨਾਂ ਚੋਂ ਆਉਂਦੇ ਆ ਇਹ।
ਹਾਂਜੀ।
ਬਿੱਟੂ ਬਾਬੇ ਵਾਲੇ ਵੀ ਘੁਮਾਉਂਦੇ ਆ ਅੱਖਾਂ।
ਨੇੜੇ ਕਰਕੇ ਦਿਖਾ ਦੇ ਪੈਰ।
ਜਾਣ ਜੂਣ ਵਾਲਾ ਕੰਮ ਨਹੀਂ ਹੈਗਾ ਬਾਈ ਇਹਨਾਂ ਦਾ।
ਇਹਨਾਂ ਦਾ ਜ਼ਿਆਦਾ ਹੀ ਆ ਬਾਬੇ ਬਿੱਟੂ ਵਾਲੇ ਕਬੂਤਰਾਂ 'ਚ ਕਾਫੀ ਥਾਈਂ ਗੱਲ ਹੋ ਗਈ ਹੈ।
ਹਾਂਜੀ, ਹਾਂ।
ਤੁਰਦੇ ਨਹੀਂ ਛੇਤੀ।
ਨਹੀਂ, ਆਪਣੇ ਨਾਲ ਬਹੁਤ ਪਿਆਰ ਆ ਬਾਬਾ ਜੀ ਦਾ। ਸਾਡਾ ਯਾਨੀ ਘਰ ਵਾਂਗ ਰਿਲੇਸ਼ਨ ਆ ਬਾਈ। ਤਕਰੀਬਨ ਰੋਜ਼ ਅਸੀਂ ਇਕੱਠੇ ਹੋਣਾ ਹੀ ਹੋਣਾ।
ਓਕੇ, ਸਹੀ ਹੈ ਬਾਈ। ਲਿਆਓ ਜੀ ਅਗਲਾ, ਲੈ ਛੱਡ ਬਾਈ।
ਇਹ ਆ ਗਿਆ ਬਾਈ ਵਾਲੇ ਕਬੂਤਰ, ਉਸਤਾਦ ਵਾਲਾ ਦਾ ਬਾਈ। ਇੱਕ ਲੁੱਦਰ ਕਬੂਤਰ ਹੋਇਆ ਸਾਡਾ ਇੱਕ, ਕਾਲਾ ਚੀਨਾ। ਉਹਦਾ ਪੁੱਤ ਆ ਬਾਈ ਇਹ। ਤੇ ਦੂਜੇ ਪਾਸੇ ਉਹ ਕਿਲਾ ਰਾਏਪੁਰ ਜਿਹੜੀ ਮੋਟਰਸਾਈਕਲ ਜਿੱਤੀ ਸੀਗੀ, ਮਾਂ ਵੱਲੋਂ ਉਧਰ ਵਾ ਤੇ ਬਾਪ ਵੱਲੋਂ ਲੁੱਦਰ ਦਾ ਬਾਈ। ਓਕੇ। ਇਹਦੇ ਵੀ, ਇਹ ਅਸੀਂ ਆਪ ਤਾਂ ਉਡਾਇਆ ਨਹੀਂ ਸੀ। ਔਲਾਦ ਇਹਦੀ ਹਰੀ ਨਹੀਂ ਕੋਈ ਕਦੀ। ਬਹੁਤ ਚੰਗੇ ਉੱਡਦੇ।
ਇਹ ਉਧਰ ਉਸਤਾਦ ਦੇ ਘਰੋਂ ਸਿੱਧਾ ਹੈ?
ਨਹੀਂ, ਇਹ ਪੱਠਾ ਆਪਣੇ ਮੇਰੇ ਘਰੇ ਨਿਕਲਿਆ ਸੀ। ਹਾਂ। ਇਹਦਾ ਬਾਪ ਬਾਈ ਦੇ ਘਰੋਂ ਸੀ।
ਬਲੱਡ ਉਧਰੋਂ ਆ।
ਹਾਂਜੀ, ਹਾਂ।
ਪਿਓ ਬੰਨੀਓਂ ਉਧਰੋਂ?
ਹਾਂਜੀ, ਹਾਂਜੀ।
ਤੇ ਮਾਂ ਬੰਨੀਓਂ?
ਮਾਂ ਵੱਲੋਂ ਬਾਈ, ਇਹ ਹੈ ਤਾਂ ਬਾਈ ਵਾਲੇ ਕਬੂਤਰਾਂ ਦਾ ਹੀ ਸਾਵਾਂ ਹੀ ਆ ਗਿਆ ਇਹ।
ਹਾਂ, ਹਾਂ, ਹਾਂ।
ਇਹ ਚੱਕਰ ਜਿਹੜੀ ਕਿਲਾ ਰਾਏਪੁਰ ਮੋਟਰਸਾਈਕਲ ਜਿੱਤੀ ਆਪਣੀ, ਹਾਂ, ਉਹਦੀ ਭੈਣ ਦਾ ਤੇ ਲੁੱਦਰ ਦਾ।
ਹਾਂ। ਹਾਂ। ਓਕੇ, ਲੁੱਦਰ ਬਾਈ ਦੇ ਘਰੋਂ ਆ ਗਿਆ ਉਧਰੋਂ।
ਹਾਂਜੀ, ਹਾਂਜੀ।
ਓਕੇ।
ਕਾਲਾ ਚੀਨਾ ਸੀ ਉਹ। ਹਾਂਜੀ।
ਓਕੇ ਬਾਈ। ਆਹ ਛਿੱਟ ਬਾਅਦ ਚ ਕੱਢਿਆ ਕਿ ਪਹਿਲਾਂ ਵੀ ਕੱਢਦੇ?
ਨਹੀਂ, ਬਾਅਦ ਵਿੱਚ ਹੌਲੀ ਹੌਲੀ ਇਹਨੇ ਹੋਈ ਜਾਣਾ ਚੀਨਾ।
ਓਕੇ।
ਪਹਿਲਾਂ ਚਿੱਟਾ ਸੀ।
ਬਿਲਕੁਲ ਚਿੱਟਾ ਸੀ ਤੁਹਾਡੇ ਕੋਲ?
ਹਾਂਜੀ।
ਠੀਕ ਹੈ ਵੀਰੇ, ਲਓ ਜੀ।
ਆਹ ਇਹਦਾ ਨਾਂ ਬਾਈ ਅਸੀਂ ATM ਰੱਖਿਆ ਕਬੂਤਰ ਦਾ। ਇਹ ਵੀ ਬਾਪ ਵੱਲੋਂ ਬਾਈ ਵਾਲੇ ਕਬੂਤਰਾਂ ਦਾ, ਮਾਂ ਵੱਲੋਂ, ਮਾਂ ਇਹਦੀ ਆਈ ਸੀ ਬਾਈ ਫੜੀ। ਫੜੀ ਸੀਗੀ ਕਿਸੇ ਦੀ।
ਤੁਸੀਂ?
ਹਾਂਜੀ।
ਓਕੇ।
ਲਾਕਡਾਊਨ ਦੇ ਵਿੱਚ ਬਾਈ ਇਹ ਛੇ ਬਾਜ਼ੀ ਜਿੱਤਿਆ ਆਪ।
ਇਹ ਛੇ ਬਾਜ਼ੀ ਜਿੱਤਿਆ? ਕਿੱਥੇ ਕਿੱਥੇ?
ਇੱਥੇ ਲੋਕਲ ਹੀ ਸਾਡੇ ਜਿਵੇਂ 30-30, 35-35 ਕਬੂਤਰ ਉੱਡਦੇ ਸੀਗੇ। ਯਾਨੀ ਲੋਕਲ ਸਾਡੇ ਜਿਵੇਂ ਘਲੋਟੀ ਉੱਡਿਆ ਤੇ ਧੌਲ ਮਾਰੇ ਉੱਡਿਆ। ਤੇ ਫਿਰ ਕਰੌਦੀਆ ਪਿੰਡ ਉੱਥੇ ਉੱਡਿਆ। ਤੇ ਆਹੀ ਪੰਜ ਛੇ ਬਾਜ਼ੀ ਉੱਡਿਆ ਸੀ, ਜਿੱਤਿਆ ਬਾਈ।
ਵਾਹ ਜੀ ਵਾਹ। ਲਾਕਡਾਊਨ ਚ?
ਲਾਕਡਾਊਨ ਚ 2020 ਚ ਬਾਈ।
ਵਾਹ ਜੀ ਵਾਹ। ATM ਵੈਸੇ ਇਸੇ ਕਰਕੇ ਕਹਿੰਦੇ ਬਾਜੀ
ਅਸੀਂ ਬਸ ਇਹ ਸਾਰੀ ਜਿੰਨੀਆਂ ਛੱਡਿਆ ਉਨੀਆਂ ਜਿੱਤਿਆ, ਤਾਂ ਬਸ ਇਹਨੂੰ ATM ਕਹਿਣ ਲੱਗ ਗਏ ਸੀ ਬਸ।
ਓਕੇ, ਮਤਲਬ ATM ਚ ਬਲੱਡ ਵਾਲੀ ਨਹੀਂ ਗੱਲ, ਊਂ ਤੁਸੀਂ ਆਪ ਦੀ ਰੱਖਿਆ?
ਬਲੱਡ ਨਹੀਂ, ਇਹ ਤਾਂ ਊਂ ਅਸੀਂ ਆਪਦੇ ਵੱਲੋਂ ਨਾਂ ਰੱਖਤਾ ਸੀ, ਰੱਖ ਦਿੰਦੇ ਆ, ਕਈ ਕਬੂਤਰਾਂ ਦੇ ਨਾਂ ਰੱਖੇ ਆ ਸਾਡੇ। ਜਿਵੇਂ ਸੁਲਤਾਨ, ਲੁੱਦਰ, ਏਦਾਂ ਨਾਂ ਰੱਖ ਦਿੰਦੇ ਆ।
ਉਹ ਤਾਂ ਚਲੋ ਆਪਣੀ ਚੀਜ਼ ਆ, ਆਪਾਂ ਜਿੱਥੇ ਜਿੱਥੇ ਲੈਵਲ ਸੈੱਟ ਬਹਿੰਦਾ ਆਪਾਂ ਨਾਂ ਰੱਖ ਦਿੰਦੇ।
ਕਬੂਤਰ ਨਾਂ ਦੇ ਨਾਲ ਹਿਸਾਬ ਨਾਲ ਵੱਜਣ ਆ ਜਾਂਦਾ ਫਿਰ।
ਹਾਂ, ਨਹੀਂ ਨਹੀਂ, ਚਾਹੀਦਾ ਵੀ ਹੈ ਬਾਈ।
ਹਾਂਜੀ, ਹਾਂ।
ਚਾਹੀਦਾ ਵੀ ਆਪਣੇ ਤਾਂ ਇੱਕ ਤਰ੍ਹਾਂ ਦੇ ਮੈਂਬਰ ਹੀ ਆ ਇਹ ਘਰ ਦੇ।
ਹੁਣ ਆਹ ਕਬੂਤਰ ਆ ਬਾਈ, ਇਹ ਸੁਲਤਾਨ ਆ, ਇਹਦਾ ਨਾਂ ਰੱਖਿਆ। ਇਹ ਵੀ ਬਾਈ ਦੇ ਘਰੋਂ ਆਇਆ ਕਬੂਤਰ। ਇਹਦੀ ਹਿਸਟਰੀ ਬਾਹਲੀ ਲੰਬੀ ਆ।
ਰੱਖਿਆ ਕਿਉਂ ਸੁਲਤਾਨ ਨਾਂ ਵੈਸੇ?
ਸੁਲਤਾਨ ਬਸ ਬਾਈ, ਇਹ ਸੁਲਤਾਨ ਹੈ ਇੱਕ ਕਿਸਮ ਦਾ ਬਾਈ। ਹਾਂ। ਯਾਨੀ ਇਹਦੀ ਔਲਾਦ ਹਰੀ ਨਹੀਂ ਕਦੇ।
ਓਕੇ।
ਘਰੇ 2 ਘੰਟੇ ਉੱਡ ਜਾਣ ਆਪਣੇ ਇਹ, ਹਾਂ, ਤਾਂ ਬਾਜੀ ਜਿੱਤ ਲੈਂਦੇ।
ਓਕੇ। ਬਾਹਰ ਕਿਵੇਂ ਉੱਡਦੇ ਆ ਬਾਈ ਜਿਹੜੇ ਘਰੇ ਤੁਸੀਂ
ਉੱਡਦੇ ਆ ਬਾਈ? ਮੈਨੂੰ ਯਾਰ ਸਹੀ ਗੱਲ ਦੱਸਾਂ, 11-12 ਵਜੇ ਵਾਲਾ ਕਬੂਤਰ ਹੀ ਬਾਹਲਾ ਚੰਗਾ ਲੱਗਦਾ। ਹਾਂ। ਇੱਕ ਤਾਂ ਉਹ ਕਬੂਤਰ ਐਨ ਚਰਬੀ ਰੱਖ ਕੇ ਬਹਿੰਦੇ ਆ। ਹਾਂ। ਇੱਕ ਦਿਨ ਜ਼ੋਰ ਲਾਉਣਾ ਹੁੰਦਾ, ਇੱਕ ਦਿਨ ਜ਼ੋਰ ਵਧੀਆ ਲਾਉਂਦੇ ਆ।
ਉਧਰ ਮਾਰਦੀ ਮਾਰਦਾ ਓਕੇ।
ਹਾਂ।
ਇਹ ਕਿਹਦੇ ਨਾਲ ਲਾਇਆ?
ਇਹ ਕਬੂਤਰੀ ਬਾਈ ਤਾਰੀ ਦੇ ਘਰੋਂ ਆਈ ਸੀਗੀ, ਲਾਲ ਸਰੀ। ਉਹਨਾਂ ਨਾਲ ਲਾਇਆ ਹੋਇਆ, ਬਹੁਤ ਤਗੜਾ ਰਿਜ਼ਲਟ ਹੈ।
ਓਕੇ। ਕਿਵੇਂ ਦੇ ਬੱਚੇ ਕੱਢਦੇ ਆ?
ਬੱਚੇ ਸ਼ਾਹ ਅੱਖੇ ਵੀ ਕੱਢ ਜਾਂਦਾ ਤੇ ਲਾਲ ਡੱਬੇ ਵੀ ਕੱਢ ਜਾਂਦਾ ਕਈ ਵਾਰ।
ਹਾਂ। ਓਕੇ। ਸ਼ਾਹ ਅੱਖੇ ਤੇ ਲਾਲ ਡੱਬੇ।
ਹਾਂ, ਇਹਦੇ ਹੈਗੇ ਨਾ ਜੁੱਟ ਵੀ ਸਿਰ ਆਹ ਗਰਦਨ ਤੇ ਲਾਲ ਚੀਨਾ।
ਦੀਂਹਦੇ ਘੱਟ, ਦਿਸਣੇ ਨਹੀਂ ਕੈਮਰੇ 'ਚ।
ਹਾਂ, ਕੈਮਰੇ ਕੋਈ ਕੋਈ ਕੱਢਦੇ ਆ।
ਲਿਆਓ।
ਦੇਖ ਲਿਓ।
ਦਿਖਾਤਾ ਹੈ?
ਹਾਂ।
ਪਾਉਜ਼ ਕਰ ਲਿਆ ਕਰਨਾ ਟਾਈਮ।
ਇਹ ਤਾਂ ਹੁਣ ਫੌਜੀ ਆ ਗਿਆ ਕਬੂਤਰ।
ਸੁਲਤਾਨ ਹੀ ਆ?
ਸਾਵਾਂ, ਜਿਹੜੇ ਸਾਹ ਅੱਖੇ ਕਹਿ ਦਿੰਦੇ ਆਪਾਂ, ਫੌਜੀ ਸਾਹਿਬ ਵਾਲੇ। ਇਹ ਵੱਡਾ ਨਰ ਆ ਬਾਈ। ਗਾਹਾਂ ਜਿੰਨੀ ਬਰੀਡ ਕੱਟੀ ਐ, ਇਹ ਕਬੂਤਰੀ ਕੱਟੀ ਐ।
ਓਕੇ, ਇਹ ਮਤਲਬ ਫੌਜੀ ਸਾਹਿਬ ਵਾਲਿਆਂ ਚੋਂ ਆ ਗਿਆ।
ਫੌਜੀ ਸਾਹਿਬ ਦਾ 100% ਆ ਬਾਈ ਇਹ।
ਓਕੇ ਬਾਈ, ਇਹ ਕਿਹਦੇ ਨਾਲ ਲਾਇਆ ਵਾ? ਆਪ ਕਾ ਛੱਡਿਆ ਵੈਸੇ?
ਨਹੀਂ ਬਾਈ, ਇਹ ਛੱਡਿਆ ਨਹੀਂ ਸੀਗਾ। ਇਹ ਤਾਂ ਜਾਣੀ ਹੋ ਗਏ ਆਪਣੇ ਕੋਲੇ 10 ਸਾਲ ਹੋ ਗਏ ਕਬੂਤਰ ਨੂੰ। ਜਾਣੀ ਇਹਦਾ ਇੰਨਾ ਕੁ ਤਕੜਾ ਰਿਜ਼ਲਟ।
ਤੁਹਾਡੇ ਘਰੋਂ, ਤੁਹਾਡੇ ਕੋਲੇ ਕਿੱਧਰੋਂ ਆਇਆ?
ਇਹ ਬਸ ਆ ਗਿਆ ਸੀ, ਬਸ ਜਿਵੇਂ ਮਰਜ਼ੀ ਆ ਗਿਆ ਸੀ। ਤੁਹਾਨੂੰ ਕਾਹਨੂੰ ਆਪਾਂ ਵੀਡੀਓ 'ਚ ਦੱਸਣਾ। ਪਰ ਜਾਣੀ ਆਪਾਂ ਨੂੰ ਪਤਾ ਵੀ ਇਹ 100% ਹੈਗਾ।
ਓਕੇ।
ਹਾਂ।
ਸਹੀ ਹੈ ਬਾਈ।
ਜਾਣੀ ਇਹਦੀ ਜਿੰਨੀ ਔਲਾਦ ਆਪਾਂ ਕੱਟੀ ਆ ਜਾਂ ਜਿੰਨੇ ਗਾਹਾਂ ਦੀ ਗਾਹਾਂ ਛੱਡੇ ਆ, ਆਪ ਤਾਂ ਨਹੀਂ ਇਹਦਾ ਛੱਡਿਆ ਕੋਈ, ਆਪਾਂ ਗਾਹਾਂ ਇਹਨਾਂ ਦੇ ਪੱਠਿਆਂ ਦੇ, ਪੱਠੀਆਂ ਦੇ ਛੱਡ ਦਈਏ।
ਓਕੇ।
ਹਾਂ।
ਕਿਹਦੇ ਨਾਲ ਲਾ ਰੱਖਿਆ?
ਇਹ ਆਪ ਤਾਂ ਸਾਵਾਂ ਹੀ ਪਿਓਰੇ ਕਰਕੇ ਲਾਇਆ ਬਾਈ, ਬਿੱਟੂ ਬਾਬੇ।
ਅੱਛਾ, ਉੱਧਰ ਹੀ ਲੱਗ ਗਿਆ।
ਹਾਂ, ਬਿੱਟੂ ਬਾਬੇ ਦੇ ਘਰੋਂ ਕਬੂਤਰੀ ਆਈ ਸੀ।
ਠੀਕ ਹੈ। ਉਹ ਪਿਓਰ ਉੱਡ ਜਾਂਦੇ ਫਿਰ ਜਿਹੜੇ ਪਿਓਰ
ਨਹੀਂ, ਪਿਓਰ ਉੱਡਦੇ ਨਹੀਂ ਬਾਈ, ਅਸੀਂ ਉਡਾਉਂਦੇ ਨਹੀਂ ਹੈਗੇ। ਹਾਂ। ਪਿਓਰ ਬਸ ਗਾਹਾਂ ਬਰੀਡ ਜਿਵੇਂ ਤਾਰੀ ਬਾਈ ਵਾਲੇ ਕਬੂਤਰਾਂ ਦੇ ਜਾਂ ਬਾਈ ਜੱਸੀ ਵਾਲੇ ਕਬੂਤਰਾਂ 'ਚ ਪਾ ਕੇ ਗਾਹਾਂ ਵਧਾ ਲੈਂਦੇ।
ਓਕੇ, ਉਹ ਮਤਲਬ ਉੱਡ ਸਕਦੇ ਆ ਜੇ ਪਿਓਰ ਉਡਾਉਣੇ ਹੋਣ ਕਿ ਜਾਂ ਫਿਰ ਉਹ ਸਾਰਿਆਂ
ਦੇ ਬਾਹਲੇ ਘੱਟ ਉਡਾਵੇ, ਬਹੁਤ ਘੱਟ ਬਣ ਜਾਂਦੇ ਆ।
ਉਹੀ, ਉਹੀ, ਉਹੀ।
ਹਾਂ।
ਤਾਂ ਹੀ ਮੈਂ ਕਿਹਾ ਨਾ ਵੀ ਪ੍ਰੋਬਲਮ ਹੁੰਦੀ ਹੈ। ਲਿਆ ਛੋਟੇ ਭਾਈ, ਇਹ ਦੱਸਿਓ ਜੀ।
ਇਹ ਮੁੰਡਾ ਗੁਰਬਾਜ ਆ ਜਿਹੜਾ ਭਰਾ ਆਪਣਾ ਲਹਿਰੇ ਤੋਂ। ਉਹਦੇ ਘਰੋਂ ਆਈ ਆ ਬਾਈ ਪੱਠੀ।
ਓਕੇ।
ਹਾਂ।
ਸਹੀ ਹੈ। ਹੈਂ?
ਇਹ ਬਾਜੀ ਜਿੱਤੀ।
ਮੋਰ ਆਉਣੀ ਨਹੀਂ ਲੱਗਦਾ।
ਦੂਸਰ ਜਿੱਤੀ ਐ ਐਤਕੀਂ।
ਆਉਂਦੀ ਹੈ ਮੋਰ?
ਤੇ ਇਹ ਸਾਡੀ ਕਰੀਮਪੁਰ, ਇੱਧਰ ਕਰੀਮਪੁਰ ਪੈਂਦਾ।
ਕਿੱਥੇ? ਦੂਸਰ ਛੱਡਦੇ ਹੋ ਤੁਸੀਂ?
ਹਾਂ, ਕੋਈ ਕੋਈ ਛੱਡਦਾ ਬਾਈ, ਮੈਨੂੰ ਹੈ ਨਹੀਂ ਚਸਕਾ ਇੰਨਾ ਦੂਸਰਾ ਦਾ। ਜਾਣੀ ਆਪਾਂ
ਦੂਸਰ ਸਿੱਖੀ ਕਿੱਧਰੋਂ ਆ?
ਸਿੱਖੀ ਬਾਈ ਆਪਣੇ ਭਰਾ ਨੇ, ਲਹਿੰਦੇ ਪੰਜਾਬ ਤੋਂ ਲਾਲ ਹਵੇਲੀ ਕਲੱਬ ਵਾਲੇ, ਨਸਪਾਕ ਭੱਟੀ ਜੀ, ਲਾਲ ਹਵੇਲੀ ਵਾਲਾ, ਤੇ ਉਮਰ ਵੀਰ ਆਪਣਾ ਦੁਬਈ ਤੋਂ।
ਓਕੇ।
ਤੇ ਰਮੀਜ਼ ਭੱਟੀ, ਇਹਨਾਂ ਨੇ ਬਾਈ ਆਪਾਂ ਨੂੰ ਦੂਸਰ ਸਿਖਾਈ ਆ। ਜਾਣੀ ਬੰਦਿਆਂ ਨੇ ਕੋਈ ਰੱਖੇ ਲਕੋਈ ਨਹੀਂ ਰੱਖਿਆ ਆਪਾਂ ਨੂੰ।
ਓਕੇ।
ਹਾਂ, ਜਾਣੀ ਆਪਾਂ ਨੂੰ ਇੰਨਾ ਕੁ ਹੈਗਾ ਵੀ ਆਪਾਂ 2-4 ਦਿਨ, 5 ਦਿਨ ਤੱਕ ਉਡਾ ਸਕਦੇ ਹਾਂ। ਪਰ ਆਪਾਂ ਨੂੰ ਚਸਕਾ ਨਹੀਂ ਬਾਈ ਦੂਸਰਾ ਦਾ।
ਤੁਹਾਡਾ ਮੇਲ ਕਿਵੇਂ ਹੋ ਗਿਆ ਉੱਧਰ?
ਉਹ ਗਰੁੱਪ 'ਚ ਮਿਲੇ ਸੀਗੇ ਫਿਰ, ਮੇਰਾ ਗਰੁੱਪ ਬਣਿਆ ਇੱਕ ਆਜ਼ਾਦ ਕਬੂਤਰ ਕਲੱਬ ਕਰਤਾਰਪੁਰ ਦੇ।
ਹਾਂ, ਮੈਂ ਵੀ ਹੈਗਾ ਉਹ 'ਚ।
ਤੇ ਉਹ ਉੱਥੋਂ ਆਪਣਾ ਭਰਾ ਨਾਲ ਵਧੀਆ ਪਿਆਰ ਪੈ ਗਿਆ। ਹਾਂ, ਉਹ ਆਪਣੇ ਬਾਜੀ ਹੁੰਦੀ ਆ ਹਰ ਸਾਲ।
ਹਾਂ।
ਤੇ ਆਪਾਂ ਨੂੰ ਬਾਈ ਸਪਾਂਸਰ ਵੀ ਕਰਦਾ, 20-30 ਹਜ਼ਾਰ ਰੁਪਇਆ ਹਰ ਸਾਲ ਬੰਦਾ ਭੇਜਦਾ ਆਪਾਂ ਨੂੰ।
ਓਕੇ।
ਬਾਜੀ ਕਰਾਉਣ।
ਬਾਜੀ ਖਾਤਰ।
ਹਾਂ, ਵਧੀਆ ਪਿਆਰ ਆ ਆਪਣਾ। ਵਰਤਦੇ ਆਂ ਅਸੀਂ। ਹਾਂ, ਵਧੀਆ।
ਓਕੇ, ਲੈ ਛੱਡ ਪਈ। ਲਾ ਪਾਉ, ਚਲਾ ਲਾ, ਚਲਾ ਲਾ। ਇਹ ਕਿਹੜਾ ਚੋਂ?
ਇਹ ਬਾਈ ਤਾਰੀ ਵਾਲੇ ਕਬੂਤਰ ਕਹਿ ਦਿੰਦੇ ਆਂ ਅਸੀਂ। ਹੈ ਬਾਈ ਰਾਜਨ, ਬਾਈ ਰਾਜਨ ਵਾਲਾ ਸਾਵਾਂ ਕਬੂਤਰ ਆ, ਤਰਨੀ ਨੇ ਨੰਗਲ ਵਾਲੇ ਨੇ ਆਪਾਂ ਨੂੰ ਪਿਓਰ ਕਰਕੇ ਭੇਜੇ ਆ ਚਾਰ ਪੱਠੇ। ਸਾਵੇਂ ਜਾਣੀ।
ਤਰਨੀ ਇਹ ਵੀਰੇ ਨੰਗਲ ਤੋਂ, ਜਿਨ੍ਹਾਂ ਦੀ ਬਦੌਲਤ ਇਹ ਵੀਡੀਓ ਹੋਈ ਸੀ, ਤੇ ਪ੍ਰੋਬਲਮ ਇਹ ਆ ਵੀ ਉਸ ਦਿਨ ਥੋੜਾ ਜਿਹਾ ਆਵਾਜ਼ 'ਚ ਪ੍ਰੋਬਲਮ ਆ ਗਈ ਸੀ, ਤਾਂ ਕਰਕੇ ਬਾਈ ਅੱਜ ਨਹੀਂ ਹੈ, ਨਾਲ ਹੈ ਨਹੀਂ, ਉਧਰ ਨਾਲ ਸੀ।
ਕੇ ਚਲਾ ਦਿਓ ਵੀਡੀਓ ਥੋੜੀ ਮੋਟੀ ਉਹਨਾਂ ਦੀ।
ਕੋਸ਼ਿਸ਼ ਤਾਂ ਕਰੂੰਗਾ ਮੈਂ ਤਾਂ।
ਇਦਾਂ ਦਾ ਕੋਸ਼ਿਸ਼ ਕਰੂੰਗਾ ਨਾ। ਇਹ ਕਿਹਦੇ ਨਾਲ ਲਾਇਆ ਬਾਈ? ਆਪ ਕੱਢਿਆ ਪਹਿਲਾਂ ਇਹ?
ਨਹੀਂ, ਇਹ ਚਾਰੇ ਪੱਠੇ ਉਹ ਕਹਿੰਦਾ ਉਡਾਉਣੇ ਹੀ ਨਹੀਂ ਹੈਗੇ।
ਓਕੇ।
ਹਾਂ, ਇਹ ਇਸ ਵਾਰ ਹੁਣ ਇਹਦੇ ਬੱਚੇ ਮੈਂ ਕਢਾਏ ਆ। ਗੁਰਬਾਜ ਦੇ ਘਰੋਂ ਕਮੰਡਲੀ ਕਬੂਤਰੀ ਆਈ ਸੀਗੀ ਕਾਲੀ ਚਿੱਟੀ ਦੀ। ਉਹਦੇ ਨਾਲ ਤਿੰਨ ਬੱਚੇ ਹੈਗੇ, ਬਹੁਤ ਚੰਗੇ ਉੱਡੇ ਆਪਣੇ ਕੋਲ।
ਉਹ ਵਧੀਆ ਉੱਡੇ?
ਹਾਂ।
ਉੱਡਦੇ ਕਿਵੇਂ ਆ?
ਉਹ ਉੱਚੇ ਉੱਡਦੇ ਆ ਬਾਈ ਥੋੜ੍ਹੇ ਜਿਹੇ। ਹਾਂ।
ਓਕੇ, ਆਉਣ ਜਾਣ ਕਰਦੇ ਆ ਜਾਂ ਕਿਵੇਂ?
ਨਹੀਂ, ਤਕਰੀਬਨ 11 ਕੁ ਵਜੇ ਤੱਕ ਤਾਂ ਉੱਚੇ ਹੀ ਉੱਡਦੇ ਆ, ਉਸ ਤੋਂ ਬਾਅਦ ਆਉਣ ਜਾਣ ਕਰਨ ਲੱਗ ਜਾਂਦੇ।
ਓਕੇ।
ਆਪਣੇ ਕੋਲ ਵਧੀਆ ਉੱਡੇ ਆ। ਹਾਂ। ਹੁਣ ਗਾਹਾਂ ਰਿਜ਼ਲਟ ਤਾਂ ਇਹਨਾਂ ਦਾ।
ਇਹ ਜਿਹੜੀ ਤੁਸੀਂ ਕਬੂਤਰੀ ਲਾਈ ਆ, ਉਹ ਕਿਹੜਿਆਂ 'ਚ ਸੀ?
ਉਹ ਬਾਈ ਬਲਜੀਤ ਵਾਲੇ ਕਬੂਤਰਾਂ ਤੇ ਕਹਿ ਦਿੰਦੇ ਆ ਅਸੀਂ, ਕਿਉਂਕਿ ਬਾਈ ਜਿਹੜਾ ਗੁਰਬਾਜ ਆ ਮੁੰਡਾ ਲਹਿਰੇ ਤੋਂ ਨਾ, ਬਾਈ ਬਲਜੀਤ ਦਾ ਚੇਲਾ ਉਹਦਾ।
ਬਾਈ ਬਲਜੀਤ ਲੱਲਾ ਦਾ?
ਹਾਂਜੀ, ਹਾਂਜੀ।
ਓਕੇ, ਉਧਰੋਂ ਸੀ ਉਹ?
ਹਾਂਜੀ, ਹਾਂਜੀ।
ਸਹੀ ਹੈ ਬਾਈ। ਚਲੋ, ਲਓ ਜੀ।
ਲੈ ਦਾ ਬਾਈ ਸਾਵਾਂ।
ਹੈਂ?
ਇਹ ਵੀ ਧਮੋਟ ਵਾਲੇ ਕਬੂਤਰਾਂ ਦਾ ਸਾਵਾਂ ਜੀ।
ਓਕੇ, ਬਿਲਕੁਲ ਹੀ ਸ਼ਾਮਾਂ ਚੋਂ ਆ ਗਿਆ।
ਹਾਂ, ਇਹ ਵੀ ਉਹ ਸਾਖੇ ਦਾ ਪੁੱਤ ਆ ਇਹ।
ਉਸੇ ਦੇ ਜਿਹੜਾ
ਹਾਂ, ਇਹ ਖੱਟੀਆਂ ਦੇ ਵੀ ਕੱਢਦੇ ਆ, ਹਾਂ। ਚਿੱਟੀਆਂ ਦੇ ਵੀ ਕੱਢਦੇ ਆ, ਕਮੰਡਲੇ ਵੀ ਕੱਢਦੇ ਆ, ਉਹ ਤਾਂ ਸਾਰੇ ਤਰ੍ਹਾਂ ਦੇ ਅੱਖਾਂ ਕੱਢਦਾ।
ਓਕੇ।
ਹਾਂ।
ਸਹੀ ਹੈ ਬਾਈ। ਰੰਗ ਕਿਹੋ ਜਿਹੇ ਕੱਢਦਾ ਕਿ ਰੰਗ ਸਾਰੇ ਹੀ ਚਿੱਟੇ ਨੇ?
ਚਿੱਟੇ ਬਾਈ, ਚਿੱਟੇ। ਜਿਹੜੇ ਸਾਹ ਅੱਖੇ ਹੋਣਗੇ ਉਹਨਾਂ ਦੇ ਇੱਥੇ ਗਾਨੀਆਂ ਲਾਲ ਹੋਣਗੀਆਂ, ਬਾਕੀ ਚਿੱਟਾ।
ਓਕੇ, ਸਹੀ ਹੈ ਬਾਈ। ਇਹ ਗਾਹਾਂ ਫਿਰ ਕਿਹਦੇ ਨਾਲ ਪਾਉਂਦੇ ਉਹਨਾਂ ਚੋਂ ਪਿਓਰ ਕੱਢ ਕੇ?
ਤੁਹਾਨੂੰ ਦੱਸਿਆ ਵੀ ਤਾਰੀ ਬਾਈ ਵਾਲੇ ਕਬੂਤਰਾਂ ਨਾਲ ਪਾ ਲੈਂਦੇ ਆ। ਜਿਵੇਂ ਹੁਣ ਆਪਣੀ ਗੱਡੀ ਤੇ ਉੱਡੀ ਐਤਕੀ ਗੱਡੀ, ਕਬੂਤਰੀ ਗੱਡੀ ਜਿੱਤੀ ਆ। ਉਹ ਬਾਈ ਤਾਰੀ ਵਾਲਾ ਦਾ ਨਰ ਸੀ। ਤੇ ਮਾਂ ਵੱਲੋਂ ਧਮੋਟ ਵਾਲੇ ਕਬੂਤਰਾਂ ਦੀ।
ਓਕੇ।
ਏਦਾਂ ਉੱਡਦੇ ਆ ਬਾਈ, ਛੋਟੇ ਛੋਟੇ ਪਿੰਡਾਂ ਤੇ ਵੀ ਉੱਡ ਜਾਂਦੇ।
ਮਤਲਬ ਤੁਸੀਂ ਧਮੋਟ ਵਾਲਾ ਤੇ ਤਾਰੀ ਵਾਲਾ ਦਾ ਬਲੱਡ ਜ਼ਿਆਦਾ ਪਾਉਂਦੇ ਹੋ?
ਅਸੀਂ ਉਹੀ ਪਾਉਂਦੇ ਆ।
ਓਕੇ ਬਾਈ।
ਜਿਹੜੇ ਬਾਈ ਵਾਲੇ ਕਬੂਤਰ ਆ, ਉਹ ਅਸੀਂ ਸਾਵੇਂ ਹੀ ਲਾਉਂਦੇ ਆ। ਉਹ ਉਹਨਾਂ ਚ ਨਹੀਂ ਪਾਉਂਦੇ ਹੈਗੇ।
ਓਕੇ।
ਉਹ ਉਦਾਂ ਹੀ ਰਿਜ਼ਲਟ ਵਧੀਆ ਉਹਨਾਂ ਦਾ।
ਸਹੀ ਹੈ ਬਾਈ।
ਹਾਂ।
ਆ ਮਦੀਨਾ ਦਿਖਾ ਲਓ।
ਬਸ।
ਹਾਂ, ਕੰਮ ਚੱਲੀ ਜਾਂਦਾ ਯਾਰ, ਚਲਾ ਦੇ। ਹਾਂਜੀ।
ਇਹ ਬਾਈ ਤਲਵਿੰਦਰ ਦੇ ਘਰੋਂ ਆਈ ਸੀਗੀ ਵੱਡੀ ਕਬੂਤਰੀ ਬਾਈ ਲਾਲ ਸੀ।
ਸ਼ਾਮੀ ਆਈ ਵੀ ਹੈ?
ਸ਼ਾਮੀ ਸਿੱਧੀ ਆਈ ਆ ਬਾਈ। ਇਹਦੀ ਔਲਾਦ ਵੀ ਬਹੁਤ ਚੰਗੀ ਉੱਡਦੀ ਆ ਆਪਣੇ ਕੋਲੋਂ।
ਓਕੇ।
ਹਾਂ, ਇਹ ਕਬੂਤਰੀ ਯਾਨੀ ਮੰਨ ਕੇ ਚੱਲੋ ਆਪਣੇ ਕੋਲ ਆਇਆਂ ਨੂੰ ਹੋ ਗਏ 6-7 ਸਾਲ ਹੋ ਗਏ ਆਪਣੇ ਕੋਲ। ਹਰ ਸਾਲ ਇਹਦੇ ਮੈਂ ਬੱਚੇ ਤਾਂ ਦੋ ਤਿੰਨ ਕੇ ਕਢਾਉਣਾ, ਦੋ ਝੋਲੀਏ ਚੱਕਦਾ ਕਿਉਂਕਿ ਥੋੜ੍ਹੀ ਜਿਹੀ ਉਮਰ ਦੀ ਹੋ ਗਈ। ਵਧੀਆ ਉੱਡਦੇ ਆ ਬਾਈ।
ਅੰਡ ਧਰੀ ਜਾਂਦੀ ਹੈ?
ਹਾਂ, ਧਰੀ ਜਾਂਦੀ।
ਕਿੰਨੇ ਕਬੂਤਰਾਂ ਨਾਲ ਪਾਲੀ ਇਹ?
ਇਹ ਕਬੂਤਰ ਤਿੰਨ ਕਬੂਤਰਾਂ ਨਾਲ ਇਹਦਾ ਤਾਂ ਬਾਈ, ਮੈਂ ਤਿੰਨਾਂ ਨਾਲ ਹੀ ਯਾਨੀ ਜਿਵੇਂ ਆਹ ਸਾਲ ਇੱਕ ਨਾਲ ਚੱਕ ਲਿਆ, ਬਦਲ ਬਦਲ ਕੇ ਚੱਕਦਾ।
ਓਕੇ।
ਹਾਂ।
ਜ਼ਿਆਦਾ ਕਿਹਦੇ ਨਾਲ ਤਾ ਬੈਠਾ ਇਹਦਾ?
ਜ਼ਿਆਦਾ ਬਾਈ ਵਾਲਾ ਕਬੂਤਰ ਇੱਕ ਲਾਲ ਚੀਨਾ ਆਪਣੇ ਕੋਲੇ। ਤੇ ਉਹਦੇ ਨਾਲ ਬਾਹਲਾ ਬਾਹਲੇ ਲਾਲ ਉੱਡੀ ਹੈ ਜੀ। ਹਾਂ।
ਓਕੇ, ਹੋਰ ਕਿਹੜੇ ਕਿਹੜੇ ਪਾਏ ਨੇ ਇਹਦੇ ਨਾਲ?
ਬਾਈ ਦੇ ਘਰੋਂ ਆਏ ਨੇ ਕਬੂਤਰ, ਜਿਵੇਂ ਲੁੱਦਰ ਨਾਲ ਪਾ ਲਈ ਸੀਗੀ, ਇਹਦੇ ਨਾਲ ਵੀ ਬਹੁਤ ਤਕੜਾ ਰਿਜ਼ਲਟ ਆਇਆ ਇਹਦਾ।
ਅੱਛਾ, ਵੀ ਇਹ ਬਾਈ ਆ ਉਹਨਾਂ ਨਾਲ ਹੀ?
ਮੈਂ ਉਹਨਾਂ ਨਾਲ ਹੀ ਕਢਾਉਣਾ, ਮੈਂ ਯਾਨੀ ਬਦਲ ਕੇ ਹੋਰ ਨਹੀਂ ਪਾਉਂਦਾ ਕਿਸੇ ਨਾਲ।
ਓਕੇ।
ਹਾਂ।
ਬਿਲਕੁਲ ਸਹੀ ਹੈ ਬਾਈ। ਚਲੋ, ਇਹ ਬਾਈ ਤਲਵਿੰਦਰ, ਉਸਤਾਦ ਬਾਈ ਤਲਵਿੰਦਰ ਚੌਂਕੀ ਮਾਨ ਤੇ ਉਹਨਾਂ ਦੇ ਘਰੋਂ ਸ਼ਾਮੀ ਆਈ ਹੋਈ ਆ, ਠੀਕ ਹੈ। ਤੇ ਇਹ ਬਾਈ ਪਾਉਂਦਾ ਕਬੂਤਰ ਜਿਹੜੇ ਨਰ ਲਾਉਂਦਾ ਨਾ, ਉਹ ਬਾਈ ਵਾਲੇ ਕਬੂਤਰਾਂ 'ਚ ਹੀ ਲਾਉਂਦਾ, ਠੀਕ ਹੈ। ਹੋਰ ਨਰ ਨਹੀਂ ਕਹਿੰਦਾ ਬਾਈ, ਕਹਿੰਦਾ ਮੈਂ ਪਾਇਆ ਕੋਈ। ਲਓ ਜੀ, ਆਂਡੇ ਨੂੰ ਚੱਕੀ ਸੀ?
ਨਹੀਂ, ਝੋਲੀ ਝੋਲੀ ਭਰ ਕੇ ਬਹਿ ਜਾਂਦੇ ਆ ਕੀ ਆਹ ਤੋੜੀ ਆਏ ਨੇ, ਹੁਣ ਤਾਂ ਸਾਰੇ ਤੋੜੇ ਹੋਏ।
ਤੋੜੇ ਹੋਏ ਹੋਣਗੇ ਤਾਂ। ਲਓ ਜੀ, ਆਹ ਦੱਸੋ।
ਇਹ ਕਬੂਤਰੀ ਬਾਈ ਆਪਣੀ ਦੋ ਬਾਜ਼ੀਆਂ ਜਿੱਤੀ ਆ 2021 ਦੇ ਵਿੱਚ। ਘਲੋਟੀ ਪਿੰਡ ਜਿੱਤੀ ਇਹ ਪਹਿਲਾਂ। ਉਸ ਦਿਨ ਗਰਮੀ ਬਹੁਤ ਸੀਗੀ। 100 ਪਲੱਸ ਕਬੂਤਰ ਸੀਗਾ।
ਓਕੇ।
ਤੇ ਇੱਕ ਉਹੀ ਸਾਲ ਇਹ ਉੱਡੀ ਆਪਣੇ ਇੱਧਰ ਪਿੰਡ ਆ ਆਪਣੇ ਅਮਲੋਹ ਸਾਈਡ। ਉੱਥੇ ਉਹ ਇੱਥੇ ਘਲੋਟੀ ਚਾਰਾਂ ਨੇ ਬਾਜੀ ਵੰਡ ਲਈ ਸੀ। ਤੇ ਉੱਥੇ ਦੋਵਾਂ ਨੇ ਬਾਜੀ ਵੰਡੀ। ਬਹੁਤ ਚੰਗੀ ਉੱਡੀ।
ਓਕੇ, ਸਹੀ ਹੈ ਬਾਈ। ਇਹ ਵੀ ਬਾਈ ਬਿੱਟੂ ਵਾਲਾ ਨਾਲ ਪਾਈ ਵੀ?
ਇਹ ਬਾਈ ਵਾਲੇ ਕਬੂਤਰਾਂ ਦੀ ਹੈ।
ਓਕੇ।
ਹਾਂ।
ਸਹੀ ਹੈ ਬਾਈ।
ਇੱਕ ਡਾਂਗਾ ਵਾਲਾ ਕਬੂਤਰ ਵੱਜਦਾ ਸੀ ਸਾਡਾ। ਬਾਈ ਦਾ ਕਬੂਤਰ ਜਿੱਤਾ ਡਾਂਗਾ, ਉਹਦੇ ਭਾਈ ਦੀ ਆ ਬਾਈ।
ਓਕੇ।
ਬਹੁਤ ਚੰਗੀ ਉੱਡੀ, ਹੁਣ ਤਾਂ ਬੱਚਿਆਂ ਨੂੰ ਪਾਈ ਹੋਈ ਆ।
ਇਹ ਆਪ ਦੋ ਜਿੱਤੀ ਵੀ ਆ ਨਾ?
ਦੋ ਬਾਜੀ ਜਿੱਤੀ ਆ।
ਓਕੇ, ਘਲੋਟੀ ਦੂਜੀ ਕਿੱਥੇ ਸੀ?
ਅਮਲੋਹ ਵੱਲ ਪਿੰਡ ਸੀਗਾ ਯਾਰ, ਹੁਣ ਮੈਨੂੰ ਯਾਦ ਨਹੀਂ, 2-3 ਸਾਲ ਹੋ ਗਏ। ਹਾਂ।
ਆਹ ਕਿਹੜਿਆਂ ਚੋਂ ਬਾਈ?
ਇਹ ਬਾਈ ਬਿੱਟੂ ਬਾਬਾ ਜੀ ਦੇ ਘਰੋਂ ਸਾਮੀ ਆਈ ਆ ਵੱਡੀ।
ਇਹਨਾਂ ਦੇ ਕਬੂਤਰਾਂ ਦੀ ਪਛਾਣ ਹੀ ਅੱਡ ਜੀ ਹੈ ਹਨਾ?
ਬਾਈ, ਇਹ ਕਬੂਤਰ ਅਲੱਗ ਦੇ।
ਹੁਸਨ ਬਾਹਲਾ ਯਾਰ ਇਹਨਾਂ ਦੇ ਕਬੂਤਰਾਂ ਦਾ। ਬਹੁਤ ਸੁਨੱਖੇ ਨੇ ਯਾਰ, ਵਾਕਈ ਫਰਕ ਆ ਬਾਈ ਇਹਨਾਂ ਦਾ। ਲਓ ਜੀ, ਸ਼ਾਮੀ ਆਈ ਵੀ ਆ?
ਸਾਮੀ ਬਾਈ, ਇਸ ਵਾਰ ਮੈਂ ਆਏ ਸੀਗੇ ਤਿੰਨ ਚਾਰ ਜੋੜੇ। ਆਪਦੀ ਪਸੰਦ ਦੀ ਲੈ ਕੇ ਆਇਆ ਸੀਗਾ। ਤੇ ਉਹਨਾਂ ਚ ਉਹਨਾਂ ਦੀ ਨਾਲ ਦੀ।
ਓਕੇ।
ਬੱਚੇ ਕਮੰਡਲੇ ਕੱਢਦੀ ਐ ਸਾਖ ਕੇ।
ਆਪ ਵੀ ਉਹ ਕਰਦੀ ਹੈ?
ਨਹੀਂ, ਹਜੇ ਬਦਲੀ ਨਹੀਂ, ਹਲੇ ਜਿਉਂ ਜਿਉਂ ਉਮਰ ਵਧੀ ਜਾਣੀ ਆ, ਫੇਰ ਸ਼ਾਇਦ ਟੀਰ ਪਾ ਜਾਵੇ।
ਇਹ ਪਾਉਂਦੇ ਨੇ ਲਗਭਗ ਇਹਨਾਂ ਦੇ ਕਬੂਤਰ, ਲਗਭਗ ਇਹਨਾਂ ਦੇ ਪਾਉਂਦੇ ਆ ਕਬੂਤਰ ਇਹ। ਡੱਕੇ ਵੀ ਕੱਢਦੇ ਆ?
ਕੱਢ ਜਾਂਦੇ ਕੋਈ ਕੋਈ।
ਕੋਈ ਕੋਈ ਕੱਢਦੇ ਜਾਂ ਕਿਵੇਂ ਕੀ?
ਨਹੀਂ, ਸਾਰੇ ਨਹੀਂ ਕੱਢਦੇ। ਇਹਦੇ ਵਿੱਚ ਨਾ ਜਿਵੇਂ ਬਾਈ ਨੇ ਮੈਨੂੰ ਦੱਸਿਆ ਜੀ, ਬਾਈ ਡੀਸੀ ਵਾਲੇ ਕਬੂਤਰਾਂ ਦਾ, ਬੇਗੇ ਵਾਲੇ ਦਾ ਬਲੱਡ ਹੈਗਾ ਇਹ ਚ।
ਹਾਂ।
ਤੇ ਉਹਦੇ ਕਰਕੇ ਡੱਕੇ ਕੱਢ ਗਏ।
ਤਾਂ ਕੱਢਦੇ ਆ ਡੱਕੇ। ਓਕੇ, ਸਹੀ ਹੈ ਬਾਈ। ਲਿਆਓ ਜੀ ਅਗਲਾ ਕੱਢ। ਹਾਂ, ਇਹ ਕੱਢ ਕੇ ਰੱਖ ਲਗਾ, ਪਾਊਜ਼ ਨਹੀਂ ਕਰਨਾ ਪੈਂਦਾ।
ਤੇ ਆਹ ਗਰਵਾਜ ਦੇ ਕਰਵਾਈ ਆ।
ਲਹਿਰੇ ਵਾਲੇ ਤੋਂ?
ਹਾਂ।
ਓਕੇ, ਸ਼ਾਹ ਕੀ ਹੈ?
ਨਾ, ਕਮੰਡਲੀ।
ਕਮੰਡਲੀ ਆ, ਦਿਖਾ ਦੇ ਮੈਂ ਦੇ ਬਸ।
ਇਹ ਵੱਡੀ।
ਇਹ ਵੀ ਕੱਢੀ ਵੀ ਆ ਕਿ ਨਹੀਂ?
ਨਹੀਂ ਨਹੀਂ, ਇਹ ਵੱਡੀ ਆ ਬਈ। ਇਹਦਾ ਇਸ ਵਾਰ ਇਹਦੀ ਪੱਠੀ ਛੱਡੀ ਸੀ ਆਪਾਂ, ਨਸਰੌਲੀ ਬਾਜੀ ਨਹੀਂ ਸੀ ਤਿੰਨ ਟਰੈਕਟਰ ਵਾਲੀ?
ਹਾਂ।
ਉੱਥੇ ਹਰ ਗਈ ਸੀਗੀ ਵੈਸੇ ਉਹ, 12ਵੀਂ 13ਵੀਂ ਬਹਿ ਕੇ।
ਹਾਂ।
ਬਹੁਤ ਜ਼ੋਰ ਲਾਇਆ ਉਹਨੇ।
ਕੀ ਇਹਦੀ ਧੀ ਸੀ ਉਹ?
ਹਾਂ, ਇਹਦੀ ਪੱਠੀ ਸੀਗੀ ਬਾਈ।
ਅੱਛਾ।
ਜੋੜਾ ਹੀ ਉਹਦੇ ਘਰੋਂ ਆਏ ਸਾਹ ਅੱਖਾਂ ਕਬੂਤਰ। ਤੇ ਆਹ ਕਬੂਤਰੀ।
ਓਕੇ।
ਕਿੰਨੀ, 12ਵੀਂ 13ਵੀਂ ਹਰੀ ਸੀ?
ਆ ਬਸ ਉਹੀ 10ਾਂ ਤੋਂ ਬਾਅਦ ਬਾਰ-ਬਾਰ ਬਹਿ ਗਈ ਸੀਗੀ ਜਾਂ 12ਵੀਂ 13ਵੀਂ ਬੈਠੀ ਸੀਗੀ। ਜਦੋਂ ਥੋੜੇ ਕਬੂਤਰ ਫਿਰਦੇ ਸੀਗੇ।
ਓਕੇ, ਲਓ ਜੀ।
ਤੇ ਆਹ ਬਾਈ ਕਬੂਤਰੀ ਆ ਜਿਹੜੀ, ਇੱਕ ਸਾਡੇ ਡੱਬੇ ਕਬੂਤਰ ਉੱਡਿਆ ਇੱਥੇ ਮੁੰਡਾ ਬਬਲਾ ਕਢਾਣੀ ਤੋਂ, ਉਹਦੇ ਘਰੇ ਡੱਬੀ ਉੱਡੀ ਆ। ਇਹਦੀ ਭੈਣ, ਦੋ ਤਿੰਨ ਭੈਣਾਂ ਸੀ ਇਹਦੀਆਂ, ਦੋ ਤਿੰਨੇ ਜਿੱਤੀ ਆ। ਮਾਂ ਬਾਪ ਇਹਦੇ ਬਾਈ ਦੇ ਘਰੋਂ ਆਏ ਨੇ, ਤਲਵਿੰਦਰ ਦੇ। ਤੇ ਇਹਨਾਂ ਦਾ ਵੀ ਬਹੁਤ ਤਕੜਾ ਰਿਜ਼ਲਟ ਆ।
ਮਾਂ ਪਿਓ ਕਿਹੋ ਜਿਹਾ ਸੀ ਬਾਈ ਇਹਦਾ?
ਮਾਂ ਬਾਈ ਲਾਲ ਚੀਨੀ ਇਹਦੀ। ਬਾਪ ਦੇ ਕੋਈ ਕੋਈ ਦਾਗ ਲਾਲ ਆ। ਖੱਟੀਆਂ ਅੱਖਾਂ ਦੇ ਆ ਦੋਏ। ਬੱਚੇ ਉਹ ਲਾਲ ਡੱਬੇ, ਕਾਲੇ ਡੱਬੇ ਤੇ ਨੀਲੇ ਕੱਢਦੇ ਆ।
ਓਕੇ। ਆਹ ਜ਼ਿਆਦਾ ਕੱਢਦੇ ਆ ਕਿ ਲਾਲ ਡੱਬੇ ਜ਼ਿਆਦਾ?
ਲਾਲ ਡੱਬੇ ਤੇ ਕਾਲੇ ਡੱਬੇ ਵੱਧ ਕੱਢਦੇ, ਇਹ ਤਾਂ ਕੋਈ ਕੋਈ, ਇਹ ਨੀਲੀ ਅਸੀਂ ਤਾਂ ਹੀ ਰੱਖ ਲਈ ਸੀ। ਇਹ ਪੱਠੀ ਉਡਾਈ ਵੀ ਨਹੀਂ ਹੈਗੀ, ਗਜਾਈ ਵੀ ਨਹੀਂ ਹੈਗੀ। ਪਿਛਲੇ ਸਾਲ ਦੀ ਐਤਕੀ। ਇਹਦੇ ਬੱਚੇ ਹੁਣ ਹੈਗੇ ਮੇਰੇ ਕੋਲ ਚਾਰ।
ਕਿਹਦੇ ਨਾਲ ਲਾਈ ਐ?
ਇਹ ਲਾਈ ਆ ਬਾਈ ਮੈਂ ਧਮੋਟ ਵਾਲੇ ਕਬੂਤਰਾਂ ਨਾਲ ਪਾਈ ਆ।
ਕਿਵੇਂ ਦੇ ਬੱਚੇ ਕੱਢੇ ਨੇ?
ਇਹਨੇ ਕਾਲਾ ਡੱਬਾ ਵੀ ਕੱਢਿਆ ਆਪਣੇ ਕੋਲੇ ਤੇ ਕਾਲੇ ਚੀਨੇ, ਕਾਲੇ ਚੀਨੇ, ਹਾਂ, ਕਾਲੇ ਚੀਨੇ ਕੱਢੇ ਆ। ਬਾਕੀ ਸਾਰੇ ਚਾਰ ਹੈਗੇ ਮੇਰੇ ਕੋਲ ਇਹਦੇ।
ਆਪਦੇ ਵਰਗਾ ਨਹੀਂ ਕੱਢਿਆ?
ਆਪਦੇ ਵਰਗਾ ਕੋਈ ਨਹੀਂ, ਪੋਲੇ ਬਹੁਤ ਉੱਡਦੇ। ਹਾਂ। ਜਾਣੀ ਪੂੰਛ ਦਾ ਪੂੰਛ ਖੋਲ੍ਹ ਲੈਂਦੇ ਆ। ਹਾਂ। ਫਰ ਤਾਂ ਐਵੇਂ ਮਾਰਦੇ ਹੀ ਨਹੀਂ ਹੈਗੇ। ਅੱਛਾ। ਇੰਨਾ ਪੋਲਾ ਉੱਡਦੇ ਆ।
ਓਕੇ, ਨੀਵੇਂ ਹੀ ਉੱਡਦੇ ਹੋਣਗੇ?
ਨਹੀਂ, ਜਾਂਦੇ ਉੱਪਰ ਥੱਲੇ ਹੁੰਦੇ ਆ।
ਹਾਂ, ਸਹੀ ਹੈ ਬਾਈ, ਬਹੁਤ ਸੋਹਣਾ ਰੰਗ ਕੱਢਿਆ ਵਾ।
ਹਾਂ, ਇਹ ਰੱਖ ਲਈ ਸੀ ਆਪਾਂ, ਗਜਾਈ ਹੋਣੀ ਸੀ।
ਉਹ ਫਿਰ ਕੱਢ ਕੇ ਵੀ ਕੀ ਲੈਣਾ।
ਤੇ ਆਹ ਆ ਗਈ ਬਾਈ ਆਪਣੀ ਹਾਂ, ਇਹ ਗੱਡੀ ਵਾਲੀ ਕਬੂਤਰੀ ਆਪਣੀ।
ਸਗੋਂ ਇਹਦੀ ਗਾਹਾਂ ਬਰੀਡ ਵਧਾਈ। ਸ਼ਾਮੀ ਆ?
ਹਾਂ, ਇਹ ਜਿਹੜੀ ਐਤਕੀ ਜਿੱਤੀ ਆ ਅਲਟੋ।
ਹਾਂ, ਇਹ ਜੱਗੇ ਪਿੰਡ ਵੀਰੇ ਨਾ ਕਬੂਤਰੀ ਅਲਟੋ ਕਾਰ ਜਿੱਤੀ ਹੋਈ ਆ। ਵੀਡੀਓ 'ਚ ਗੱਲ ਹੋਈ ਵੀ ਆ ਤੇ ਵੀਡੀਓ 'ਚ ਕਾਰ ਦੀ ਫੋਟੋ ਵੀ ਲੱਗੀ ਹੋਈ ਆ। ਤੇ ਉੱਥੇ ਕੱਲੀ ਰਹਿ ਕੇ ਕਾਰ ਜਿੱਤੀ ਸੀ ਇਹ। ਸਾਂਝੀ ਕਿੰਨਾ ਚ ਹੋਈ?
ਸਾਂਝੀ ਹੋ ਗਈ ਸੀ ਛੇਆਂ ਕਬੂਤਰਾਂ 'ਚ, ਦੋ ਆਪਣੇ ਸੀ।
ਛੇਆਂ 'ਚ ਹੁਣ ਤੀਜਾ ਨਾਮ ਬਣਾਈ ਕਿ ਦੂਜਾ ਵੀ ਤੁਹਾਡਾ ਸੀ?
ਪਹਿਲਾ ਤੇ ਦੂਜਾ ਆਪਣਾ ਹੀ ਸੀ।
ਓਕੇ।
ਹਾਂ, ਪਹਿਲਾ ਤੇ ਦੂਜਾ ਆਪਣਾ ਹੀ ਸੀ।
ਸਹੀ ਹੈ ਬਾਈ। ਹੈ ਕਿਹੜਾ ਤੁਸੀਂ ਇਹ?
ਇਹ ਉਹ ਤੁਹਾਨੂੰ ਦੱਸਿਆ ਵੀ ਤਾਰੀ ਬਾਈ, ਤਾਰੀ ਵਾਲਾ ਕਬੂਤਰ ਸੀ ਲਾਲ ਸਰਾ, ਤੇ ਮਾਂ ਵੱਲੋਂ ਬਿੱਟੂ ਬਾਬਾ ਜੀ ਵਾਲੇ ਕਬੂਤਰ ਸੀ।
ਧਮੋਟ ਵਾਲਾ ਚੋਂ ਆ। ਸਹੀ ਹੈ ਬਾਈ। ਇਹ ਤੋਂ ਬਾਅਦ ਛੱਡੀ ਫਿਰ ਕਿਤੇ?
ਨਾ ਨਾ, ਫਿਰ ਤਾਂ ਛੱਡੀ ਹੋਣੀ ਹੈਗੀ।
ਬੰਦ ਕਰ ਲਈ ਹੁਣ ਕਿ ਛੱਡਣੀ ਨਹੀਂ?
ਨਾ, ਅਗਲੇ ਸਾਲ ਛੱਡਾਂਗੇ।
ਓਕੇ।
ਹਾਂ, ਕਿਉਂਕਿ ਉਹ ਬਾਜੀ ਸੀਗੀ ਨਾ 9 ਜੂਨ ਦੀ ਸੀ, ਉਸ ਤੋਂ ਬਾਅਦ ਫਿਰ ਦਿਲ ਜੇ ਨਹੀਂ, ਫਿਰ ਮੌਸਮ ਵੀ ਤੁਹਾਨੂੰ ਪਤਾ ਹੈ।
ਮੌਸਮ ਦਾ ਵੀ ਗੱਲ ਆ, ਬਹੁਤ ਕੁਝ ਦੇਖ ਕੇ ਛੱਡਣੇ ਪੈਂਦੇ ਆ।
ਹਾਂ, ਕਿਉਂਕਿ ਗਰਮੀ ਨੂੰ ਹੀ ਉੱਡਣ ਵਾਲੇ ਆ ਇਹ, ਗਰਮੀ ਨੂੰ ਗਾਹਾਂ ਛੱਡਾਂਗੇ ਅਗਲੇ ਸਾਲ। ਮਹਾਰਾਜ ਸੁੱਖ ਰੱਖੇ।
ਮਾਲਕ ਮਿਹਰ ਕਰੇ, ਦਿਨ ਚੰਗੇ ਲੱਗਣ।
ਹਾਂ, ਤੰਦਰੁਸਤੀ ਰਹੇ ਇਹਨਾਂ ਨੂੰ ਬਸ।
ਐਤਕੀ ਜਿਵੇਂ ਦਿਨ ਲੱਗੇ ਆਏ, ਦਿਨ ਲੱਗਣ ਗਾਹਾਂ। ਇਹ ਕਿਹੜਾ ਚੋਂ?
ਇਹ ਵੀ ਧਮੋਟ ਵਾਲੇ ਕਬੂਤਰ ਆ ਜਾਂਦੇ ਆ ਬਾਈ। ਇਹ ਕਬੂਤਰੀ ਉਹਦੀ ਆ, ਇਹ ਆਪਣੇ ਉੱਥੇ ਵਾਲੇ ਦੀ, ਘਰਾਲੇ ਵਾਲੀ ਕਬੂਤਰੀ, ਇੱਕ ਘਰਾਲੇ ਵਾਲੀ ਕਬੂਤਰੀ ਵੱਜਦੇ ਸਾਡੇ। ਉਹ ਜਾਣੀ ਕਬੂਤਰੀ ਆਪ ਬਹੁਤ ਚੰਗੀ ਉੱਡੀ ਆ, ਉਹਦੀ ਪੱਠੀ ਏ।
ਕਿੱਥੋਂ, ਕਕਰਾਲੇ ਵਾਲੀ?
ਘਰਾਲਾ ਪਿੰਡ ਆ ਇੱਥੇ।
ਘਰਾਲਾ।
ਹਾਂ, ਹੈ ਨਹੀਂ ਉਹ ਕਰਨ ਔਜਲਾ?
ਹਾਂ, ਹਾਂ।
ਉਹਦੇ ਪਿੰਡ ਛੱਡੀ ਸੀਗੀ ਇਹਦੀ ਮਾਂ।
ਓਕੇ।
ਹਾਂ, ਹਾਰ ਗਈ ਸੀ ਵੈਸੇ ਉਹ, ਭੁੱਖੀ ਹਾਰ ਗਈ।
ਇਹਦੀ ਮਾਂ ਛੱਡੀ ਸੀ?
ਹਾਂ, ਇਹ ਅੱਛਾ। ਉਡਾਈ ਨਹੀਂ, ਬਹੁਤ ਚੰਗੇ ਰਿਜ਼ਲਟ ਆ।
ਇਹ?
ਸਾਰੇ ਇਹਦੇ ਨਾਲ ਦੇ ਹਰੇ
ਹਾਂ।
ਓਕੇ।
ਤਕਰੀਬਨ ਇੱਕ ਸਾਲ ਹੀ।
ਹਰ ਸਾਲ ਇਹ ਜਿੱਤਦੇ ਆ ਇਹ ਕਬੂਤਰ।
ਦੋ ਦੋ ਤਿੰਨ ਤਿੰਨ ਵਾਰ ਜਿੱਤਦੇ।
ਓਕੇ। ਕਿਵੇਂ ਉੱਡਦੇ ਆ ਇਹ?
ਇਹ ਚੱਕਵੇਂ ਉੱਡਦੇ, ਥੋੜ੍ਹੇ ਉੱਚੇ ਉੱਡਦੇ।
ਉੱਡਦੇ ਚੰਗੇ।
ਨਹੀਂ, ਚੰਗਾ ਕਿਹੜਾ ਬਾਈ, ਉੱਚਾ ਉੱਡਦਾ ਚੰਗਾ ਜਾਂ?
ਨਹੀਂ, ਚੰਗਾ ਤਾਂ ਬਾਈ ਜਿਹੜਾ ਉੱਪਰ ਥੱਲੇ ਹੁੰਦਾ ਉਹ ਕਬੂਤਰ ਚੰਗਾ। ਹਾਂ। ਜਿਹੜਾ ਸਾਰਾ ਦਿਨ ਹੀ ਉੱਚਾ ਖੜਾ ਰਹੇ ਉਹ ਵੀ ਮਾੜਾ।
ਹਾਂ, ਕਿਉਂਕਿ ਵਿੱਚ ਲੋਕ ਕਬੂਤਰਾਂ ਨੂੰ ਥੱਲੇ ਕਰਨ ਦੀ ਤੁਰੇ ਫਿਰਦੇ ਆ ਬਾਈ, ਹਨਾ?
ਨਹੀਂ, ਸਾਡੇ ਕਬੂਤਰ ਬਾਈ ਉਹ
ਉੱਡਣਗੇ, ਸਾਫ਼ ਤੱਕ ਉੱਤੇ ਉੱਡਣਗੇ। ਇਹ ਲਾਮ ਕਰਨਗੇ।
ਲਾਮ ਵਾਲੇ ਕਬੂਤਰ ਆ ਬਾਈ ਇਹ। ਇਹ ਜਿਵੇਂ ਮੰਨ ਕੇ ਚਲੋ ਆਪਾਂ ਕਹਿ ਦਿੰਦੇ ਆ 40 ਟੈਂਪਰੇਚਰ ਤੋਂ ਥੱਲੇ ਥੱਲੇ, ਉਹਨਾਂ ਨੂੰ ਬਾਹਲਾ ਕੰਮ, ਬਹੁਤ ਚੰਗਾ ਰਿਜ਼ਲਟ ਆ ਇਹਨਾਂ ਦਾ।
ਓਕੇ।
ਜਾਣੀ ਜੇ ਜਾਂਦੇ ਆ ਉੱਚੇ ਉੱਚੇ, ਉੱਡਦੇ ਉੱਚੇ ਹੀ ਆ, ਜਾਣੀ ਲਹਿ ਕੇ ਆ ਜਾਂਦੇ ਆ।
ਦੁਸਰ ਮੰਨਣਗੇ ਇਹ?
ਹਾਂ, ਮੰਨਦੇ ਆ, ਦੁਸਰ ਢਾਂਗੀ ਚੜ੍ਹਦੇ ਆ।
ਓਕੇ, ਦੁਸਰ ਮੰਨਣਗੇ ਲਾਜ਼ਮੀ। ਲੈ ਵੀਰੇ। ਹਾਂਜੀ।
ਆਹ ਕਬੂਤਰੀ ਬਾਈ, ਬਾਈ ਵਾਲੇ ਕਬੂਤਰਾਂ ਦੀ ਆ ਇਹ। ਇਹ ਗੁਰਮਾ ਛੱਡੀ ਸੀ ਇੱਕ ਸਾਲ ਅਸੀਂ 2021-22 ਚ ਛੱਡੀ ਸੀ। ਇਹ ਹਾਰ ਗਈ ਸੀ ਉੱਥੇ ਵੈਸੇ। ਮੁੜ ਕੇ ਮੈਂ ਛੱਡੀ ਨਹੀਂ, ਇਹਦੀ ਲਾਤ ਗਾਹਾਂ ਬਹੁਤ ਚੰਗੀ ਉੱਡਦੀ ਆ।
ਓਕੇ।
ਹਾਂ, ਜਾਂਦੇ ਹੈ ਨਹੀਂ ਕਬੂਤਰ। ਇਹਦੀ ਪੱਠੀ ਛੱਡੀ ਮੈਂ 2023 ਚ, ਕੰਡ ਚੱਲ ਵਾਲੇ ਦੀ ਮਾਂ ਇਹ। ਜਾਣੀ ਪੰਜ ਛੇ ਬਾਜ਼ੀਆਂ ਛੱਡਤੀ ਸੀ ਬਾਈ ਉਹ। ਉਹ ਸਾਰੀ ਜਿੱਤੀ।
ਓਕੇ।
ਨੀਵੀਂ ਨੀਵੀਂ, ਉਸ ਤੋਂ ਬਾਅਦ ਇੱਕ ਲਾਸਟ ਬਾਜੀ ਤੇ ਛੱਡੀ ਉੱਥੋਂ, ਇਹੀ ਇਹ ਸੇਬੀ ਉਹਨੇ ਖੋਇਆ ਇਹ।
ਓਕੇ।
ਇਹ ਦੋ ਹੀ ਲੱਖੀ ਤੇ ਸੇਬੀ ਗਏ ਸੀ। ਉਹ ਕਬੂਤਰੀ ਉੱਥੇ ਹੀ ਖੋਇਆ ਇਹ।
ਓਕੇ।
ਉੱਡਦੀ ਸੀ ਉਹ ਨੀਵੀਂ, ਬਾਹਲੀ ਥੱਲੇ ਉੱਡਦੀ ਸੀ।
ਉੱਡਦੀ ਵੀ ਘੱਟ ਹੀ।
ਇਹ ਨਹੀਂ ਕੱਢੀ?
ਮੁੜ ਕੇ ਫਿਰ ਨਹੀਂ ਕੱਢੀ ਹੈਗੀ, ਇਹਦੇ ਬੱਚੇ ਉੱਡਦੇ ਆ ਆਪਣੇ ਕੋਲ।
ਓਕੇ। ਕਿਵੇਂ ਉੱਡਦੇ ਆ ਬੱਚੇ ਨੂੰ?
ਬੱਚੇ ਉਹੀ ਪੱਧਰੇ ਉੱਡਦੇ ਨੀਵੇਂ ਆ, ਜਾਣੀ ਉੱਡਦੇ ਇਹ ਹੈਗੇ ਥੋੜ੍ਹੇ 40 ਤੋਂ ਥੱਲੇ ਟੈਂਪਰੇਚਰ ਵਾਲੇ ਨੇ ਕਬੂਤਰ, ਜਾਣੀ ਅਸੀਂ ਉਸ ਹਿਸਾਬ ਨਾਲ ਜਿਵੇਂ ਜਿਹੜਾ ਤਾਂ ਗਰਮੀ ਵਾਲਾ ਕਬੂਤਰ ਉਹ ਕੱਢਦੇ ਆ ਥੋੜ੍ਹਾ ਲੇਟ। ਸਾਨੂੰ ਪਤਾ ਵੀ ਕਿਹੜੇ ਕਬੂਤਰ ਵੀ ਕਿਵੇਂ, ਕਿਹੜੇ ਟੈਂਪਰੇਚਰ ਉੱਡਣ ਵਾਲੇ।
ਇਹ ਦੱਸੀ ਵੀਰੇ।
ਇਹ ਰੱਤੀ ਬਾਈ, ਬਾਈ ਤਾਰੀ ਦੇ ਕਬੂਤਰਾਂ ਦੀ ਆ।
ਮਾਂ ਦੋਨੇ ਪਾਸੇ?
ਹਾਂ, ਮਾਂ ਬਾਪ। ਇਹ ਆਪ ਤਾਂ ਨਹੀਂ ਉਡਾਈ ਸੀ। ਜਾਣੀ ਗਜਾਈ ਹੋਈ ਆ ਘਰੇ ਆਪਣੇ। ਬੰਦ ਕਰਤੀ ਸੀ, ਹੁਣ ਬਾਹਲੀ ਉਡਾਵੀ ਆ।
ਓਕੇ। ਲਾਈ ਵੀ ਕਿਹਦੇ ਨਾਲ ਹੈ?
ਇਹ ਹੁਣ ਮੈਂ ਇਸ ਵਾਰ ਆਹ ਜਿਹੜਾ ਸਾਹ ਅੱਖਾਂ ਵੱਡਾ ਕਬੂਤਰ ਆ ਆਪਣਾ, ਧਮੋਟ ਵਾਲਾ, ਮੈਂ ਤੁਹਾਨੂੰ ਦਿਖਾਉਣਾ ਨਹੀਂ, ਜਿਹੜਾ ਮੇਨ ਕਬੂਤਰ ਆਪਣਾ। ਇਹ ਇਹਦੇ ਨਾਲ ਬੱਚੇ ਕਢਾਏ ਆ ਇਹਦੇ। ਇਹਦੇ ਪਿਛਲੇ ਸਾਲ
ਕਰਿਓ ਇੱਧਰ ਨੂੰ।
ਪਿਛਲੇ ਸਾਲ ਨਾ ਇਹਦੇ ਛੱਡੇ ਸੀ ਆਪਾਂ। ਚਲੇ ਗਏ ਸੀ ਤਾਰੀ ਵਾਲੇ ਕਬੂਤਰਾਂ ਨਾਲ ਹੀ। ਤੇ ਇਸ ਵਾਰ ਇਹਦੇ ਨਾਲ ਕਢਾਇਆ ਵੀ 100% ਨਹੀਂ ਜਾਂਦੇ।
ਓਕੇ। ਹਾਂ। ਕਿਹੋ ਜਿਹੇ ਕੱਢੇ ਬੱਚੇ?
ਲਾਲ ਚੀਨੇ ਕੱਢੇ ਨੇ। ਜਾਣੀ ਪਹਿਲਾਂ ਰੱਤੇ ਸੀਗੇ। ਹੁਣ ਇੱਕਾ ਲਾਲ ਝਾੜੇ ਪੈਣ ਲੱਗ ਗਏ ਬੱਚੇ ਉਹ। ਇੱਕਾ ਲਾਲ ਰਹਿ ਗਈ ਆ ਬਸ। ਚਿੱਟੀਆਂ ਅੱਖਾਂ ਦੇ ਨੇ ਸਾਰੇ ਹੀ ਬੱਚੇ।
ਸਾਰੇ ਚਿੱਟੀਆਂ ਦੇ ਨੇ?
ਹਾਂ, ਚਾਰ ਨੇ ਉਹਦੇ। ਚਾਰੇ ਚਿੱਟੀਆਂ ਦੇ ਨੇ। ਹੋ ਸਕਦਾ ਵੀ ਗਾਹਾਂ ਜਾ ਕੇ ਅੱਖਾਂ ਬਦਲ ਜਾਣ, ਉਹ ਕਹਿ ਨਹੀਂ ਸਕਦੇ ਕੁਛ, ਕਿਉਂਕਿ ਇਹ ਧਮੋਟ ਵਾਲਾ ਬਲੱਡ ਆ ਗਿਆ ਨਾ।
ਇਹ ਹੈਗਾ ਇਹਨਾਂ ਚ ਬਦਲਦੇ ਬਦਲਦੇ।
ਯਾਨੀ ਹੁਣ ਫਿਲਹਾਲ ਚਿੱਟੀਆਂ ਅੱਖਾਂ ਦੇ ਨੇ।
ਓਕੇ।
ਯਾਨੀ ਆਹ ਕਬੂਤਰ ਦਾ ਬਾਈ ਜਿੱਥੇ ਪਾਤਾ ਆਪਾਂ, ਕੋਈ ਬੰਦਾ ਕਹਿ ਦੇ ਵੀ ਸਾਡਾ ਛੱਡਣ ਸਾਰ ਭੱਜ ਵੀ, ਇਹ ਫਿਰ ਇਹ ਲਾਉਣੇ ਆ ਅਸੀਂ।
ਲੌਕ ਹੀ ਆ। ਹਾਂ।
ਇਹਦੇ ਨਾਲ ਨਹੀਂ ਜਾਂਦੇ।
ਸਹੀ ਹੈ। ਲਿਓ ਜੀ।
ਓਕੇ।
ਤੇ ਬਸ ਆਹੀ ਨੇ।
ਆਹੀ ਨੇ। ਚਲੋ, ਤੇ ਬਹੁਤ ਬਹੁਤ ਧੰਨਵਾਦ ਬਾਈ ਅਰਮਾਨ ਦਾ, ਅੱਜ ਦੁਬਾਰੇ ਟਾਈਮ ਕੱਢਿਆ। ਤੇ ਬਾਈ ਸੇਬੀ ਦਾ, ਸਰਪੰਚ ਸਾਹਿਬ ਦਾ, ਨਾਲੇ ਮੁਬਾਰਕਾਂ ਬਾਈ ਨੂੰ, ਬਾਈ ਸਰਪੰਚੀ ਜਿੱਤਿਆ ਐਤਕੀਂ। ਤੇ ਬਾਕੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਲਾਜ਼ਮੀ ਦੱਸੋ ਮੇਰਾ ਭਰਾ। ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ। ਅੱਛਾ, ਸੌਰੀ ਵੀਰੇ, ਇੱਕ ਨਾ ਥੋੜ੍ਹੀ ਜਿਹੀ ਗੱਲ ਰਹਿ ਗਈ ਸੀ ਵਿੱਚ ਕਰਨ ਵਾਲੀ। ਤੇ ਪਹਿਲਾਂ ਤਾਂ ਬਾਈ ਨੂੰ ਮੁਬਾਰਕਾਂ, ਤੇ ਬਾਈ ਨੂੰ ਇੱਕ ਨਵਾਂ ਚੇਲਾ ਬਣ ਕੇ ਗਿਆ ਵੀਰ ਦਾ, ਤੇ ਅਰਟਿਗਾ ਗੱਡੀ ਨਾਲ ਮਾਨ ਸਨਮਾਨ ਕਰਕੇ ਗਿਆ। ਬਹੁਤ ਵੱਡੀ ਗੱਲ ਆ ਵੀਰੇ ਇਹ। ਕਬੂਤਰਬਾਜ਼ੀ ਕਿਤੇ ਤੋਂ ਕਿਤੇ ਚਲੀ ਗਈ ਹਨਾ, ਉਸਤਾਦਾਂ ਦੀ ਇੰਨੀ ਇੱਜ਼ਤ ਹੋਣ ਲੱਗ ਗਈ, ਇਹ ਕਬੂਤਰਬਾਜ਼ੀ ਦੇ ਥਰੂ ਹੋਇਆ ਜਿਹੜਾ ਕੁਝ ਵੀ ਹੋਇਆ, ਪਰਮਾਤਮਾ ਦੀ ਦੇਣ ਹੁੰਦੀ ਹੈ। ਤੇ ਬਾਕੀ ਮੈਂ ਥੋੜ੍ਹੀ ਜਿਹੀ ਇੱਕ ਜ਼ਿਕਰ ਕਰਨਾ ਸੀ ਬਾਈ ਦਾ ਵੀ ਬਾਈ ਚੇਲੇ ਹੈ ਕਿੰਨੇ ਨੇ ਆਪਣੇ?
ਚੇਲੇ ਬਾਈ ਸੱਤ ਅੱਠ ਆਪਣੇ ਮੁੰਡੇ। ਭਰਾ ਹੀ ਨੇ ਆਪਣੇ ਯਾਰ, ਜਿੰਨੇ ਚੇਲੇ ਬਣੇ ਆ ਆਪਣੇ, ਵਧੀਆ ਅਸੀਂ ਪਰਿਵਾਰ ਵਾਂਗ ਵਰਤਦੇ ਆ। ਆਉਂਦੇ ਜਾਂਦੇ ਆ ਵਿਆਹ ਸ਼ਾਦੀ ਤੇ ਵੀ, ਊਂ ਵੀ ਦੁੱਖ ਸੁੱਖ ਚ ਆਉਂਦੇ ਆ।
ਗੁੱਡ।
ਚੇਲੇ ਮੁੰਡੇ ਆਪਣੇ, ਸਾਹਿਲ ਆ ਮੁੰਡਾ।
ਨਡਾਲੇ ਤੋਂ।
ਨਡਾਲੇ ਤੋਂ।
ਸਾਹਿਲ ਨਡਾਲੇ ਤੋਂ ਬਾਈ, ਇਹ ਕਾਪੀ ਵਾਲਾ ਮੁੰਡਾ ਜਲੰਧਰ ਏਰੀਆ 'ਚ ਬਹੁਤ ਚੰਗਾ ਨਾਂ ਬਾਈ ਦਾ, ਸਾਹਿਲ ਨਡਾਲਾ। ਤੇ ਇਸ ਵਾਰ ਬਾਜ਼ੀਆਂ ਦੇ ਵਿੱਚ ਬਹੁਤ ਹੈਲਪ ਕਰੀ ਹੈ ਬਾਈ ਨੇ ਮੇਰੇ ਵੀ। ਤੇ ਹੁਣ ਬਾਈ ਕੈਨੇਡਾ 'ਚ ਸ਼ਿਫਟ ਹੋ ਗਿਆ।
ਹਾਂ।
ਤੇ ਵਾਹਿਗੁਰੂ ਤਰੱਕੀ ਦੇਵੇ ਉਹਨੂੰ।
ਤੇ ਨਾਲ ਉਹਦੇ ਮੁੰਡਾ ਬਿੱਲਾ ਜੱਗਾ ਤੋਂ, ਇਹ ਇਕੱਠੇ ਸਾਂਝਾ ਹੀ ਸ਼ੌਂਕ ਕਰਦੇ ਆ। ਤੇ ਹੁਣ ਉਹ ਤਾਂ ਬਾਹਰ ਚਲੇ ਗਿਆ, ਤੁਹਾਨੂੰ ਪਤਾ। ਤੇ ਹੁਣ ਮੁੰਡਾ ਬਿੱਲਾ ਜੱਗਾ ਪਿੰਡ ਤੋਂ। ਤੇ ਇੱਕ ਸੰਦੀਪ ਆ ਮੁੰਡਾ ਭੜੋਕ ਤੋਂ। ਇੱਕ ਭਰਾ ਆਪਣਾ ਵੱਡਾ ਤਰਸੇਮ ਆ ਕੁਵੈਤ ਤੋਂ। ਉਹ ਭਰਾ ਹੀ ਆ ਸਮਝ ਲੈ, ਚੇਲਾ ਤਾਂ ਨਹੀਂ ਆਪਾਂ ਮੰਨਦੇ ਵੀ, ਉਹਦਾ ਆਪਾਂ ਨੂੰ ਬਹੁਤ ਸਹਿਯੋਗ ਆ।
ਜੀ।
ਠੀਕ ਆ, ਤੇ ਨਾਲ ਮੁੰਡਾ ਸਿਕੰਦਰ ਆ ਤਲਵੰਡੀ ਤੋਂ।
ਜੀ।
ਉਹ ਦੋ ਹੀ ਜਣੇ ਇਕੱਠੇ ਸ਼ੌਂਕ ਕਰਦੇ ਨੇ। ਠੀਕ ਆ ਜੀ। ਤੇ ਬਾਕੀ ਤਰਨੀ ਆ ਮੁੰਡਾ ਨੰਗਲ ਤੋਂ। ਤੇ ਬਾਕੀ ਆਪਣਾ ਸੰਦੀਪ ਭੁੰਗਰਨੀ ਆ ਮੁੰਡਾ, ਫੌਜੀ ਭੁੰਗਰਨੀ ਕਹਿ ਦਿੰਦੇ ਆਪਾਂ। ਤੇ ਉਹਦਾ ਉਹ ਮੁੰਡਾ ਪਿਛਲੇ ਸਾਲ ਚੇਲਾ ਬਣ ਕੇ ਗਿਆ ਜੀ ਆਪਣਾ। ਤੇ ਇੱਕ ਮੁੰਡਾ ਹਰਪ੍ਰੀਤ ਆ ਕਬੂਤਰਖਾਨੇ ਤੋਂ। ਉਹ ਮੋਟਰਸਾਈਕਲ ਨਾਲ ਆਪਣਾ ਡੀਲਕਸ ਨਾਲ ਸਨਮਾਨਿਤ ਕਰਕੇ ਗਿਆ ਸੀਗਾ। ਤੇ ਆਹੀ ਆ ਮੁੰਡੇ ਚੇਲੇ ਬਾਈ ਆਪਣੇ।
ਚਲੋ, ਤੇ ਇੱਕ ਵਾਰੀ ਆਹ ਗੱਡੀ ਜ਼ਰੂਰ ਦਿਖਾ ਦੇ ਸਾਰੀ। ਤੇ ਉੱਪਰ ਲਿਖਿਆ ਹੋਇਆ ਬਾਈ, ਵਿਸ਼ੇਸ਼ ਸਨਮਾਨ ਅਰਮਾਨ ਕਰਤਾਰਪੁਰ। ਤੇ ਉਹ ਮੁੰਡਿਆਂ ਦੀ ਸ਼ਾਬਾਸ਼ ਇਹ ਆ, ਉਹਨਾਂ ਨੇ ਆਪਣਾ ਨਾਮ ਵਗੈਰਾ ਕੁਛ ਨਹੀਂ ਲਿਖਵਾਇਆ ਗੱਡੀ ਤੇ।
ਇਹ ਮੁੰਡਾ ਹਨੀ ਆ, ਹੈਬਤਪੁਰ ਤੋਂ ਬਣਿਆ ਮੁੰਡਾ ਜਿਹੜਾ ਹੁਣ। ਹੈਬਤਪੁਰ ਚੰਡੀਗੜ੍ਹ ਏਰੀਏ 'ਚ ਪੈ ਜਾਂਦਾ ਇਹ। ਡੇਰਾਬੱਸੀ ਦੇ ਨਾਲ ਹੀ ਪੈਂਦਾ ਪਿੰਡ।
ਓਕੇ।
ਤੇ ਉਹ ਕਹਿੰਦਾ ਵੀ ਭਾਈ ਮੈਂ ਆਪਦਾ ਨਾਂ ਨਹੀਂ ਲਿਖਾਉਣਾ ਹੈਗਾ। ਵੀ ਤੂੰ ਬਸ ਇਕੱਲਾ ਆਪਦਾ ਨਾਂ ਲਿਖਾ ਲੈ, ਬਸ ਬਹੁਤ ਆ।
ਓਕੇ।
ਹਾਂ।
ਸਹੀ ਹੈ ਬਾਈ, ਚਲੋ।
ਆਉਂਦਾ ਜਾਣੀ ਆਪਣੇ ਕੋਲ ਆਉਂਦੇ ਨੂੰ ਹੋ ਗਏ 5-6 ਸਾਲ, ਪੁਰਾਣਾ ਹੀ ਆਉਂਦਾ ਆਪਣੇ ਕੋਲ, ਕਬੂਤਰ ਵੀ ਆਪਣੇ ਵਾਲੇ।
ਅੱਛਾ, ਉਸਤਾਦ ਹੁਣ ਪਾਇਆ?
ਹਾਂ, ਉਹ ਜਿੱਤ ਕੇ ਜਾਣੀ ਬਾਜ਼ੀ ਜਿੱਤਣ ਲੱਗ ਗਏ ਜਦੋਂ, ਉਹਦਾ ਤਸੱਲੀ ਹੋ ਗਈ ਮਨ ਨੂੰ।
ਹਾਂ।
ਫੇਰ ਮੈਂ ਕਿਹਾ ਵੀ ਹੁਣ ਤੂੰ ਜਿਹੜਾ ਕੁਝ ਦੇਣਾ ਮਰਜ਼ੀ ਦੇ ਦੇ, ਕੋਈ ਚੱਕਰ।
ਸੋ ਗੁੱਡ ਯਾਰ, ਬਹੁਤ ਵਧੀਆ ਗੱਲ ਆ। ਆਹ ਬਹੁਤ ਵਧੀਆ ਗੱਲ ਲੱਗੀ, ਮਤਲਬ ਬੰਦਾ ਆਪਦੀ ਤਸੱਲੀ ਨਾਲ ਦੇ ਕੇ ਗਿਆ।
ਤਸੱਲੀ ਨਾਲ ਬਾਈ, ਹਰ ਸਾਲ ਉਹ ਬਾਜ਼ੀਆਂ ਛੱਡਦੇ ਆ 15-20।
ਹਾਂ।
ਜਾਣੀ ਵਧੀਆ 10-12 ਹਿੱਸੇ ਲੈ ਕੇ।
ਹਾਂ।
ਵਧੀਆ ਸੰਤੁਸ਼ਟੀ ਆ ਉਹਨਾਂ ਨੂੰ।
ਬਹੁਤ ਵਧੀਆ ਬਾਈ, ਚਲੋ ਤੁਹਾਨੂੰ ਵੀ ਮੁਬਾਰਕਾਂ ਬਾਈ, ਜਿਹੜਾ ਵੀਰ ਚੇਲਾ ਪੈ ਕੇ ਗਿਆ ਤੇ ਉਹਨਾਂ ਨੂੰ ਵੀ ਮੁਬਾਰਕਾਂ। ਤੇ ਬਾਕੀ ਬਹੁਤ ਬਹੁਤ ਧੰਨਵਾਦ ਵੀਰੇ, ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਿਓ ਜੀ। Thank you ਜੀ।